ਤੁਹਾਨੂੰ ਕਿਉਂ ਲੱਗਦਾ ਹੈ ਕਿ ਮੁਹੰਮਦ ਮੁਸਤਫੇ ਨੇ ਆਪਣੇ ਪੁੱਤ ਦਾ ਕਤਲ ਕੀਤਾ ਹੈ?
ਇਹ ਤਾਂ ਕ੍ਰਿਮੀਨਲ ਬੰਦਾ ਜੀ, ਇਹਦਾ ਮਾਈਂਡ ਹੀ ਕ੍ਰਿਮੀਨਲ ਹੋਣਾ। ਇਹਨਾਂ ਨੇ ਇੱਕ ਗੱਲ ਕਹੀ ਵੀ ਮੈਂ ਜਦ ਰਜ਼ੀਆ ਨਾਲ ਜਾਂਦਾ ਤੇ ਮੈਂ ਕਿਸੇ ਕੁੜੀ ਨੂੰ ਦੇਖ ਕੇ ਕਹਿਣਾ ਵੀ ਕਿਤਨੀ ਸੁੰਦਰ ਹੈ। ਜਿਹੜਾ ਬੰਦਾ ਐਡਾ ਲੰਬਾ ਡਰੱਗੀ ਹੋਵੇ, ਕੀ ਉਹ ਬਾਡੀ ਬਿਲਡਰ ਬਣ ਸਕਦਾ?
ਸ਼ਮਸ਼ੂਦੀਨ ਬਾਰੇ ਮੁਹੰਮਦ ਮੁਸਤਫਾ ਕਹਿੰਦੇ ਨੇ ਕਿ ਸ਼ਮਸ਼ੂਦੀਨ ਨੂੰ 2000 ਰੁਪਇਆ ਦਿਓ ਅਤੇ ਕੋਈ ਮਰਜ਼ੀ ਕੰਮ ਕਰਵਾ ਲਓ।
ਤੁਸੀਂ ਕਿਸੇ ਦੀ ਕੁੜੀ ਨੂੰ ਦੇਖ ਕੇ ਟਿੱਪਣੀ ਕਰਨਾ ਕੀ ਕਾਨੂੰਨ ਇਜਾਜ਼ਤ ਦਿੰਦਾ ਤੁਹਾਨੂੰ?
ਤੇ ਮੁਹੰਮਦ ਮੁਸਤਫਾ ਤੁਹਾਨੂੰ ਇਹ ਵੀ ਕਹਿ ਰਹੇ ਨੇ ਕਿ ਸ਼ਮਸ਼ੂਦੀਨ ਚੌਧਰੀ ਸਿਰੇ ਦਾ ਠੱਗ ਬੰਦਾ ਹੈ ਤੇ ਉਹਨਾਂ ਨੂੰ ਆਮ ਆਦਮੀ ਪਾਰਟੀ ਨੇ ਕੱਢ ਦਿੱਤਾ ਸੀਗਾ।
ਸਰ ਦੇਖੋ, ਮੇਰੀ ਗੱਲ ਸੁਣੋ।
ਅਕੀਲ ਇੱਥੇ ਹਲਕੇ ਦੇ ਵਿੱਚ ਵੀ ਵਿਚਰਦੇ ਹੋਣੇ, ਜਿਵੇਂ ਤੁਸੀਂ ਦੱਸਿਆ, ਲੋਕ ਕੀ ਕਹਿੰਦੇ ਸੀ, ਅਕੀਲ ਕਿਹੋ ਜਿਹਾ ਸੀ? ਮੁਹੰਮਦ ਮੁਸਤਫਾ ਕਹਿੰਦੇ ਸ਼ਮਸ਼ੂਦੀਨ ਚੌਧਰੀ ਪਿੱਛੇ ਕਿਸੇ ਵੱਡੇ ਪੋਲੀਟੀਸ਼ੀਅਨ ਦਾ ਹੱਥ ਹੈ। ਸ਼ਮਸ਼ੂਦੀਨ ਚੌਧਰੀ ਅੱਜ ਕੱਲ੍ਹ ਅਖਬਾਰਾਂ ਦੀਆਂ ਸੁਰਖੀਆਂ ਬਣੇ ਹੋਏ ਨੇ। ਅਖਬਾਰਾਂ ਦੀਆਂ ਸੁਰਖੀਆਂ ਬਣਨ ਦਾ ਕਾਰਨ ਹੈ ਕਿ ਉਹ ਸਾਬਕਾ DGP ਮੁਹੰਮਦ ਮੁਸਤਫਾ ਅਤੇ ਸਾਬਕਾ ਮੰਤਰੀ ਰਜੀਆ ਸੁਲਤਾਨਾ ਦੀ ਪੁੱਤ ਦੀ ਮੌਤ ਦੇ ਮਾਮਲੇ ਦੇ ਵਿੱਚ ਮੁੱਖ ਸ਼ਿਕਾਇਤਕਰਤਾ ਨੇ। ਆਖਰਕਾਰ ਸ਼ਮਸ਼ੂਦੀਨ ਚੌਧਰੀ ਨੇ ਇਹ ਸ਼ਿਕਾਇਤ ਕਿਉਂ ਦਿੱਤੀ, ਕੌਣ ਨੇ ਸ਼ਮਸ਼ੂਦੀਨ ਚੌਧਰੀ, ਇਸ ਸਭ ਨੂੰ ਲੈ ਕੇ ਗੱਲ ਕਰਦੇ ਹਾਂ। ਸਾਡੇ ਨਾਲ ਮੌਜੂਦ ਨੇ ਖੁਦ ਸ਼ਮਸ਼ੂਦੀਨ ਚੌਧਰੀ। ਚੌਧਰੀ ਸਾਹਿਬ, ਆਖਰਕਾਰ ਸਭ ਤੋਂ ਪਹਿਲਾ ਸਵਾਲ ਇਹੀ ਹੈ ਕਿ ਸ਼ਮਸ਼ੂਦੀਨ ਚੌਧਰੀ ਹੈ ਕੌਣ?
ਸ਼ਮਸ਼ੂਦੀਨ ਚੌਧਰੀ ਇੱਕ ਨਿਮਾਣਾ ਜਿਹਾ ਬੰਦਾ, ਮਲੇਰਕੋਟਲਾ ਰਹਿਣ ਵਾਲਾ। ਸ਼ਮਸ਼ੂਦੀਨ ਚੌਧਰੀ ਕੋਈ ਪਹਿਚਾਣ ਤਾਂ ਹੈ ਨਹੀਂ।
ਆਖਰਕਾਰ ਉਹਨਾਂ ਨੂੰ ਮੁਹੰਮਦ ਮੁਸਤਫਾ ਦੇ ਪੁੱਤ ਦੀ ਆਵਾਜ਼ ਕਿਉਂ ਬਣਨੀ ਪਈ ਹੈ?
ਸਰ ਗੱਲ ਇਹ ਹੈ ਵੀ ਮੈਂ ਤਾਂ ਅਕਸਰ ਵੀ ਕਹਿ ਚੁੱਕਿਆ ਵੀ ਮੇਰਾ ਕੋਈ ਉਹਨਾਂ ਨਾਲ ਕੋਈ ਦੁਸ਼ਮਣੀ ਤਾਂ ਹੈ ਨਹੀਂ ਸੀ ਨਾ ਮੇਰੇ ਸਿਰਫ ਦਿਲ ਨੇ ਕਿਹਾ, ਮੈਨੂੰ ਅਫਸੋਸ ਬਹੁਤ ਹੋਇਆ ਵੀ ਯਾਰ ਗਲਤ ਹੋਇਆ, ਠੀਕ ਹੈ, ਨਹੀਂ ਘੱਟੋ ਘੱਟ ਇਹਦੀ ਇਨਕੁਆਇਰੀ ਤਾਂ ਹੋਣੀ ਚਾਹੀਦੀ ਹੈ। ਮੈਂ ਇਸ ਕਰਕੇ ਆਪਣੀ ਦਰਖਾਸਤ ਲਿਖਾ ਕੇ ਉਹਨਾਂ ਨੂੰ ਦੇ ਦਿੱਤੀ। ਮੈਂ ਤਾਂ ਸਿਰਫ ਦਰਖਾਸਤ 'ਚ ਕਿਹਾ ਵੀ ਕੀ ਹੈ, ਤੁਸੀਂ ਮੇਰੀ ਦਰਖਾਸਤ ਪੜ੍ਹੀ ਹੋਊਗੀ ਵੀ ਆਹ ਮੇਰੇ ਕੋਲ ਵੀ ਆਡੀਓ ਹੈ, ਆਹ ਇੱਕ ਉਹਦਾ ਸਕਰੀਨਸ਼ਾਟ ਆ, ਇਹਨੂੰ ਇਨਵੈਸਟੀਗੇਸ਼ਨ ਕਰਕੇ ਜੋ ਬਣਦੀ ਕਾਰਵਾਈ ਕੀਤੀ ਜਾਵੇ। ਉਹਦੇ 'ਤੇ ਪੁਲਿਸ ਨੇ ਮਤਲਬ ਇਨਵੈਸਟੀਗੇਸ਼ਨ ਕਰਕੇ ਪਰਚਾ ਦਰਜ ਕਰਤਾ।
ਤੁਸੀਂ ਸਿੱਧੇ ਤੌਰ ਤੇ ਮੁਹੰਮਦ ਮੁਸਤਫਾ ਉੱਤੇ ਉਹਨਾਂ ਦੇ ਪੁੱਤ ਦੇ ਕਤਲ ਦੇ ਦੋਸ਼ ਲਗਾਏ ਨੇ। ਆਖਰਕਾਰ ਤੁਹਾਨੂੰ ਕਿਉਂ ਲੱਗਦਾ ਹੈ ਕਿ ਮੁਹੰਮਦ ਮੁਸਤਫੇ ਨੇ ਆਪਣੇ ਪੁੱਤ ਦਾ ਕਤਲ ਕੀਤਾ ਹੈ?
ਸਰ ਮੈਂ ਤਾਂ ਦੋਸ਼ ਲਾਇਆ ਨਹੀਂ, ਉਹਨਾਂ ਦਾ ਬੇਟਾ ਕਹਿ ਕੇ ਗਿਆ ਜੀ ਵੀਡੀਓ 'ਚ, ਮੈਂ ਤਾਂ ਕੁਛ ਲਾਇਆ ਨਹੀਂ ਦੋਸ਼, ਮੈਂ ਤਾਂ ਕੋਈ ਦੋਸ਼ ਹੀ ਨਹੀਂ ਲਾਇਆ। ਉਹਨਾਂ ਨੇ ਮੇਰੇ 'ਤੇ ਬਹੁਤ ਦੋਸ਼ ਲਾਏ ਨੇ, ਮੈਨੇ ਕੋਈ ਦੋਸ਼ ਨਹੀਂ ਲਾਇਆ। ਗੱਲ ਇਹ ਹੈ ਵੀ ਜੋ ਵੀਡੀਓ 'ਚ ਕਿਹਾ ਉਹਦੇ ਆਧਾਰ 'ਤੇ ਕਾਰਵਾਈ ਹੋਈ ਹੈ। ਮੇਰੇ ਤਾਂ ਕੋਈ, ਤੁਸੀਂ ਐਪਲੀਕੇਸ਼ਨ ਪੜ੍ਹ ਲਓ, ਉਹ 'ਚ ਕੋਈ ਦੋਸ਼ ਹੈ ਹੀ ਨਹੀਂ।
ਮਲੇਰਕੋਟਲਾ ਦੇ ਵਿੱਚ 1.5 ਤੋਂ 2 ਲੱਖ ਦੇ ਕਰੀਬ ਵੋਟਰ ਨੇ, ਉਹਨਾਂ ਦੇ ਵਿੱਚੋਂ ਸ਼ਮਸ਼ੂਦੀਨ ਨੂੰ ਕਿਉਂ ਆਵਾਜ਼ ਉਠਾਉਣੀ ਪਈ? ਕਿਉਂ ਤੁਹਾਨੂੰ ਲੱਗਿਆ ਕਿ ਇਹ ਮਸਲਾ ਵੱਡਾ ਹੈ, ਇੱਥੇ ਅਕੀਲ ਦੀ ਮੌਤ ਦੇ ਪਿੱਛੇ ਕੁਝ ਹੋਰ ਹੈ? ਤੁਹਾਨੂੰ ਹੀ ਕਿਉਂ ਲੱਗਿਆ?
ਸਰ ਦੇਖੋ, ਤੁਸੀਂ ਅਕਸਰ ਦੇਖੋ ਵੀ ਰੱਬ ਕਿਸੇ ਨਾ ਕਿਸੇ ਡਿਊਟੀ ਲਾਉਂਦਾ। ਮੈਨੂੰ ਇਹ ਲੱਗ ਰਿਹਾ ਮੇਰੀ ਰੱਬ ਨੇ ਡਿਊਟੀ ਲਾਈ ਆ, ਠੀਕ ਹੈ ਨੇ। ਰੱਬ ਨੇ ਕੋਈ ਮਰਜ਼ੀ ਮਾਮਲਾ ਹੋਵੇ, ਕੁਛ ਵੀ ਹੋਵੇ, ਚਾਹੇ ਆਪਾਂ ਆਜ਼ਾਦੀ ਦੀ ਲੜਾਈਆਂ ਲੜੀਏ, ਤੁਸੀਂ ਦੱਸੋ ਵੀ ਜੇ ਤੁਸੀਂ ਕਹਿੰਦੇ ਹੋ ਵੀ ਸ਼ਮਸ਼ੂਦੀਨ ਨੂੰ ਕੀ ਲੋੜ ਸੀ, ਤਾਂ ਗਾਂਧੀ ਜੀ ਨੂੰ ਕੀ ਲੋੜ ਸੀ?
ਆਪਣੇ ਜਿਹੜੇ ਸਾਡੇ ਐਡੇ ਐਡੇ ਜਿਹੜੇ ਜਿਨ੍ਹਾਂ ਨੇ ਜੰਗਾਂ ਲੜੀਆਂ 47 ਦੀਆਂ, ਉਹਨਾਂ ਨੂੰ ਕੀ ਲੋੜ? ਜਿਨ੍ਹਾਂ ਫਾਂਸੀਆਂ ਦਿੱਤੀਆਂ, ਕੀ ਲੋੜ ਸੀ? ਜਿਨ੍ਹਾਂ ਨੇ ਗੋਲੀਆਂ ਛਕ ਕੇ ਕਹਿੰਦੇ ਨੇ ਖਾਧੀਆਂ, ਉਹਨਾਂ ਨੂੰ ਕੀ ਲੋੜ ਸੀ? ਜਿਹੜਾ ਅੰਗਰੇਜ਼ਾਂ ਨਾਲ ਲੜਦੇ ਥੇ, ਲੜਾਈਆਂ ਅੰਗਰੇਜ਼ਾਂ ਨਾਲ ਇੰਨੀਆਂ ਲੜੀਆਂ, ਉਹਨਾਂ ਨੂੰ ਕੀ ਲੋੜ ਸੀ? ਉਹ ਵਧੀਆ ਦੀ ਬਰਿਸਟਰ ਥੇ ਗਾਂਧੀ ਜੀ, ਉਹਨਾਂ ਨੂੰ ਲੋੜ ਕੀ ਪੈ ਗਈ ਸੀ? ਸਰ ਦੇਖੋ, ਇਹ ਵੀ ਇੱਕ ਰੱਬ ਦਾ ਨਿਜ਼ਾਮ ਹੈ। ਰੱਬ ਹਰ ਚੀਜ਼ ਦੇ ਵਿੱਚ ਹਰ ਬੰਦੇ ਡਿਊਟੀ ਲਾਉਂਦਾ, ਠੀਕ ਹੈ, ਵੀ ਕੌਣ ਕੀ ਕਰ ਸਕਦਾ, ਉਹਦੀ ਡਿਊਟੀ ਲਾਉਂਦਾ ਵੀ ਤੂੰ ਕਰ।
ਮੁਹੰਮਦ ਮੁਸਤਫਾ, ਤੁਸੀਂ ਇਹ ਕਹਿੰਦੇ ਹੋ ਕਿ ਹਰ ਖਬਰ ਦੇ ਵਿੱਚ ਕਿ ਤੁਸੀਂ ਮੁਹੰਮਦ ਮੁਸਤਫਾ ਦੀ ਗਵਾਂਢੀ ਹੋ, ਪਰ ਜਦੋਂ ਮੁਹੰਮਦ ਮੁਸਤਫਾ ਦਾ ਇੰਟਰਵਿਊ ਆਉਂਦਾ ਹੈ, ਉਹਨਾਂ ਨੇ ਕਿਹਾ ਕਿ ਸਾਡੇ ਘਰ ਦੇ ਕੋਲ ਕੋਈ ਗਵਾਂਢੀ ਦਾ ਘਰ ਹੀ ਨਹੀਂ ਹੈਗਾ, ਫਿਰ ਸ਼ਮਸ਼ੂਦੀਨ ਚੌਧਰੀ ਕਿਵੇਂ ਗਵਾਂਢੀ ਹੋ ਗਏ?
ਸਰ ਦੇਖੋ, ਮੈਂ ਸਾਰਿਆਂ ਨੂੰ, ਤੁਹਾਨੂੰ ਵੀ ਦੱਸ ਦਿੰਦਾ ਵੀ ਜਿਹੜਾ ਰਜ਼ੀਆ ਸੁਲਤਾਨਾ ਦਾ ਪੇਕਾ ਪਰਿਵਾਰ ਹੈ ਔਰ ਮੇਰਾ ਘਰ ਹੈ, ਅਸੀਂ 47 ਤੋਂ ਪਹਿਲਾਂ ਤੋਂ ਉੱਥੇ ਰਹਿੰਦੇ ਹਾਂ ਔਰ ਉਹ ਵੀ ਬਹੁਤ ਦੇਰ ਦੇ ਉੱਥੇ ਰਹਿ ਰਹੇ ਨੇ ਅਤੇ ਸਾਡੇ ਗੁਆਂਢੀ ਨੇ। ਫਿਰ ਉਸ ਤੋਂ ਇਲਾਵਾ ਗੱਲ ਇਹ ਹੈ ਵੀ ਮੁਸਤਫਾ ਦੀ ਵਾਈਫ ਰਜ਼ੀਆ ਸੁਲਤਾਨਾ ਦੀ, ਮੁਸਤਫਾ ਦੀ ਨੂੰਹ ਦੀ, ਮੁਸਤਫਾ ਦੇ ਬੇਟੇ ਦੀ, ਮੁਸਤਫਾ ਦੇ ਬੇਟੀ ਦੀ, ਸਭ ਦੀ ਵੋਟ ਉੱਥੇ ਬਣੀ ਹੋਈ ਆ। ਫਿਰ ਜੇ ਤੁਹਾਡਾ ਉੱਥੇ ਕੋਈ ਲੈਣਾ ਦੇਣਾ ਨਹੀਂ, ਤੁਹਾਨੇ 2002 ਤੋਂ ਲੈ ਕੇ ਹੁਣ ਤੱਕ ਵੋਟ ਕਿਉਂ ਰੱਖੀ? ਤੁਸੀਂ ਕਹਿੰਦੇ ਹੋ ਮੈਂ ਰਹਿਣਾ ਅਮਰਗੜ੍ਹ ਦੇ ਵਿੱਚ, ਤੁਸੀਂ ਮਲੇਰਕੋਟਲਾ ਵੋਟ ਕਿਉਂ ਰੱਖੀ? ਇਹਦਾ ਮਤਲਬ ਤੁਸੀਂ ਇਲੈਕਸ਼ਨ ਲੜਦੇ ਹੋ, ਤੁਸੀਂ ਵੋਟ ਚੋਰੀ ਕਰ ਰਹੇ ਹੋ। ਤੁਸੀਂ ਆਪਦੇ ਘਰੇ ਵੋਟ ਬਣਾਓ। ਤੁਹਾਡਾ ਉਰੇ ਵੋਟ ਰੱਖਣ ਦਾ ਕਾਰਨ ਕੀ ਹੈ? ਸਿਰਫ ਆਪਣੇ ਆਪ ਨੂੰ ਵੋਟਾਂ ਪਾਉਣੀਆਂ? ਤੁਸੀਂ ਵੋਟ ਚੋਰੀ ਹੈ ਇਹ ਤਾਂ। ਜਾਂ ਤਾਂ ਤੁਸੀਂ ਕਹੋ ਵੀ ਤੁਸੀਂ ਆਪ ਕਹਿ ਰਹੇ ਹੋ ਵੀ ਮੇਰਾ ਰਿਹਾਇਸ਼ ਨਹੀਂ, ਜੇ ਉਰੇ ਰਿਹਾਇਸ਼ ਨਹੀਂ ਤਾਂ ਕਾਂਗਰਸ ਪਾਰਟੀ ਦੇ ਤੁਸੀਂ ਫਾਰਮ ਭਰ ਰਹੇ ਹੋ ਪੂਰੇ ਹਿੰਦੁਸਤਾਨ ਦੇ ਵਿੱਚ ਵੀ ਜੀ ਕਾਂਗਰਸ ਪਾਰਟੀ ਜਿਹੜੀ ਕਹਿੰਦੇ ਬਾਕੀ ਪਾਰਟੀਆਂ ਨੇ ਉਹ ਵੋਟ ਚੋਰੀ ਕਰਦੀਆਂ ਨੇ, ਤੁਸੀਂ ਤਾਂ ਖੁਦ ਵੋਟ ਚੋਰੀ ਕਰ ਰਹੇ ਹੋ। ਤੁਸੀਂ ਕਿਹੜੇ ਉਹਦੇ ਅਧਿਕਾਰ ਨਾਲ ਸਾਈਨ ਕਰਾਉਂਦੇ ਫਿਰਦੇ ਹੋ ਜੀ? ਇਹ ਤਾਂ ਵੋਟ ਚੋਰੀ ਹੋ ਗਈ।
ਤੁਹਾਡੀ ਰਿਸ਼ਤੇਦਾਰੀ ਹੈ ਰਜ਼ੀਆ ਸੁਲਤਾਨਾ ਨਾਲ?
ਨਹੀਂ, ਮੇਰੀ ਕੋਈ ਰਿਸ਼ਤੇਦਾਰੀ ਨਹੀਂ ਹੈ। ਸਾਡੀ ਲਿਹਾਜ਼ ਆਪਾਂ ਗੁਆਂਢੀ ਦੇ ਤੌਰ 'ਤੇ ਵੀ ਹੈ, ਵੈਸੇ ਵੀ ਸਾਡਾ ਪਰਿਵਾਰ ਨਾਲ ਬਹੁਤ ਅੱਛਾ ਰਿਲੇਸ਼ਨ ਤਾ। ਤੁਸੀਂ ਇਹਨਾਂ ਦੇ ਭਾਂਜਿਆਂ ਨਾਲ ਗੱਲ ਕਰ, ਅਰਸ਼ ਡਾਲੀ ਨਾਲ ਗੱਲ ਕਰ ਲਓ ਤੁਸੀਂ। ਇਹਨਾਂ ਦਾ ਜੋ ਛੋਟਾ ਸਾਲਾ ਅਰਸ਼ ਡਾਲੀ, ਉਹ ਕਿਸੇ ਟਾਈਮ ਦੇ ਵਿੱਚ MC election ਦਾ ਲੜਿਆ ਸੀ। ਅਸੀਂ ਬੜੇ ਛੋਟੇ ਛੋਟੇ ਹੁੰਦੇ ਤੇ, ਠੀਕ ਹੈ ਨੇ, ਤਾਂ ਉਹਦਾ ਤਾਰਾ ਨਿਸ਼ਾਨ ਤਾ, ਤਾਰਾ ਹੁੰਦਾ ਨਾ ਜੀ, ਤਾਰਾ ਨਿਸ਼ਾਨ ਤਾ। ਅਸੀਂ ਤਾਂ ਘਰ ਘਰ ਰੌਲਾ ਪਾਉਂਦੇ ਫਿਰਦੇ ਸੀ, ਤਾਂ ਉਸ ਟਾਈਮ ਵੀ ਨਾਲ ਲੱਗੇ ਰਹੇ ਹਾਂ। ਉਸ ਤੋਂ ਬਾਅਦ ਮੇਰੀ ਮਦਰ ਕਦੇ ਵੀ ਘਰੋਂ ਬਾਹਰ ਨਹੀਂ ਨਿਕਲੀ। ਇਹ ਗੱਲ ਤੁਸੀਂ ਮਾਲੇ 'ਚ ਪੁੱਛ ਲਓ, ਅਰਸ਼ ਡਾਲੀ ਨੂੰ ਪੁੱਛ ਲਓ, ਮੇਰੀ ਮਦਰ ਕਦੇ ਘਰ ਤੋਂ ਬਾਹਰ ਨਹੀਂ ਨਿਕਲੀ, ਡਾਲੀ ਵਾਸਤੇ ਵੋਟਾਂ ਮੰਗਦੀ ਫਿਰਦੀ ਸੀ। ਜੇ ਸਾਡਾ ਮੰਨ ਲਓ ਆਪਸ ਦੇ ਵਿੱਚ ਪਿਆਰ ਨਹੀਂ ਸੀ, ਮੇਰੀ ਮਦਰ ਜਿਹੜੀ ਘਰੋਂ ਬਾਹਰ ਨਿਕਲਦੀ, ਉਹ ਡਾਲੀ ਵਾਸਤੇ ਵੋਟਾਂ ਕਿਉਂ ਮੰਗਦੀ ਫਿਰਦੀ ਸੀ ਜੀ?
ਸ਼ਮਸ਼ੂਦੀਨ ਬਾਰੇ ਮੁਹੰਮਦ ਮੁਸਤਫਾ ਕਹਿੰਦੇ ਨੇ ਕਿ ਸ਼ਮਸ਼ੂਦੀਨ ਨੂੰ 2000 ਰੁਪਇਆ ਦਿਓ ਅਤੇ ਕੋਈ ਮਰਜ਼ੀ ਕੰਮ ਕਰਵਾ ਲਓ।
ਦੇਖੋ, ਮੁਸਤਫਾ ਸਾਹਿਬ ਕੀ ਕਹਿੰਦੇ ਨੇ, ਅੱਜ ਪਹਿਲਾਂ ਆਪਣੇ ਵੀਡੀਓ 'ਚ ਇੱਕ 'ਚ ਕਹਿੰਦੇ ਨੇ ਵੀ ਸ਼ਮਸ਼ੂਦੀਨ ਨੇ ਇੰਨੇ ਪੈਸੇ ਇਕੱਠੇ ਕਰ ਲਏ ਵੀ ਮਲੇਰਕੋਟਲਾ ਦੇ ਵਿੱਚ 500 ਦੇ ਨੋਟ ਖਤਮ ਕਰਤੇ। ਦੂਜੇ ਪਾਸੇ ਕਹਿੰਦੇ ਨੇ ਵੀ ਇਹਨੂੰ 2000 ਰੁਪਏ ਤੋਂ ਜੋ ਮਰਜ਼ੀ ਕਰਾ ਲਓ। ਮੁਸਤਫਾ ਸਾਹਿਬ, ਤੁਸੀਂ ਇੱਕ ਸਟੈਂਡ 'ਤੇ ਤਾਂ ਖੜੋ ਨਾ ਜੀ। ਹਰ ਚੀਜ਼ 'ਚ ਝੂਠ, ਹਰ ਚੀਜ਼ 'ਚ ਝੂਠ, ਘੱਟੋ ਘੱਟ ਕੋਈ ਤਾਂ ਸੱਚਾਈ ਦੱਸੋ ਨਾ ਜੀ। ਇਹਨਾਂ ਦੀ ਅਸਲ ਨਾ ਜੀ, ਇਹ ਇਹਨਾਂ ਦੀ ਉਹ ਨਹੀਂ ਹੈ। ਇਹ ਸ਼ੁਰੂ ਤੋਂ ਜਦ ਸਿਆਸਤ ਕਰਨ ਲੱਗੇ ਨੇ, ਅਸੀਂ ਤਾਂ ਦੇਖਦੇ ਆ ਰਹੇ ਹਾਂ ਨਾ 2002 ਤੋਂ। ਇਹ ਜਦ ਵੀ ਕੋਈ ਗੱਲ ਹੁੰਦੀ ਹੈ, ਮੰਨ ਲਓ ਕੋਈ ਇਹਨਾਂ ਦੇ ਵਿਰੋਧੀ ਆ ਗਿਆ, ਉਹਦੇ 'ਚ ਐਸੇ ਕੀੜੇ ਪਾ ਦਿੰਦੇ ਨੇ, ਐਸੇ ਕੀੜੇ ਪਾ ਦਿੰਦੇ ਨੇ ਵੀ ਇਹਦਾ ਬੰਦਾ ਸਭ ਤੋਂ ਜ਼ਿਆਦਾ ਗੁਨੇਗਾਰ ਬੰਦਾ ਇਹੀ ਆ ਬਸ ਦੁਨੀਆ ਦਾ। ਔਰ ਜਿਹੜਾ ਬੰਦਾ ਇਹਨਾਂ ਨਾਲ ਆ ਜਾਵੇ, ਉਹ ਜਿਹੜਾ ਮਰਜ਼ੀ ਹੋਵੇ, ਉਹ ਕਹਿੰਦੇ ਇਹ ਤਾਂ ਫਰਿਸ਼ਤਾ ਆ ਗਿਆ। ਇਹ ਉਹਨਾਂ ਦੀ ਸਿਆਸਤ ਦਾ ਹਿੱਸਾ ਜੀ ਇਹ। ਔਰ ਹੁਣ ਉਹ ਮਤਲਬ ਅੱਜ ਦੇ ਟਾਈਮ ਦੇ ਵਿੱਚ ਉਹ ਇਨਵੈਸਟੀਗੇਸ਼ਨ ਨਹੀਂ ਕਰਾ ਰਹੇ, ਅੱਜ ਦੇ ਟਾਈਮ 'ਚ ਉਹ ਇਲੈਕਸ਼ਨ ਲੜ ਰਹੇ ਨੇ 2027 ਦਾ। ਤੁਸੀਂ ਉਹਨਾਂ ਦੀਆਂ ਸਾਰੀਆਂ ਸਪੀਚਾਂ ਸੁਣ ਲਓ ਸਾਰੇ। ਯਾਰ ਦੇਖੋ, ਮੈਂ ਇੱਕ ਆਮ ਬੰਦਾ, ਮੈਂ ਉਹਨਾਂ ਦੇ ਖਿਲਾਫ ਇਲੈਕਸ਼ਨ ਨਹੀਂ ਲੜ ਰਿਹਾ। ਮੈਨੇ ਸਿਰਫ ਮੇਰਾ ਕਸੂਰ ਇੰਨਾ ਕੀ ਹੈ, ਮੈਂ ਇੱਕ ਦਰਖਾਸਤ ਲਿਖੀ, ਉੱਥੇ ਜਾ ਕੇ ਦੇਤੀ ਵੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਉਹਨਾਂ ਨੂੰ ਕੋਈ ਗੱਲ ਹੀ ਨਹੀਂ ਕਰਨੀ ਚਾਹੀਦੀ ਸੀ। ਉਹ ਕਹਿੰਦਾ ਠੀਕ ਹੈ ਭਾਈ, ਤੁਹਾਨੂੰ ਦੇਤੀ, ਆਹ ਚੱਕੋ ਸਮਾਨ, ਤੁਸੀਂ ਇਨਵੈਸਟੀਗੇਸ਼ਨ ਕਰੋ। ਠੀਕ, ਕੋਈ ਪ੍ਰੈਸ ਦੇ ਵਿੱਚੋਂ ਉਹ ਚੋਰ ਹੈ, ਉਹ ਠੱਗ ਹੈ, ਉਹ ਫਲਾਨਾ, ਇਹ ਗੱਲਾਂ ਕਰਨ ਦਾ ਕੀ ਮਤਲਬ ਜੀ? ਇਹ ਤਾਂ ਗੱਲ ਹੀ ਨਹੀਂ ਸਮਝ ਆ ਰਹੀ ਮੈਨੂੰ।
ਮੁਹੰਮਦ ਮੁਸਤਫਾ ਕਹਿੰਦੇ ਕਿ ਸ਼ਮਸ਼ੂਦੀਨ ਚੌਧਰੀ ਪਿੱਛੇ ਕਿਸੇ ਵੱਡੇ ਪੋਲੀਟੀਸ਼ੀਅਨ ਦਾ ਹੱਥ ਹੈ।
ਦੇਖੋ, ਸਭ ਤੋਂ ਬੜਾ ਪੋਲੀਟੀਸ਼ਨ ਹੈ ਜਿਹੜਾ ਮੇਰਾ ਰੱਬ ਹੈ, ਉਹਦੀ ਹੱਥ ਹੈ ਜੀ। ਮੇਰੇ ਉੱਤੇ ਮੇਰੇ ਰੱਬ ਦਾ ਹੱਥ ਹੈ। ਜੇ ਰੱਬ ਮਤਲਬ ਮੇਰੇ ਸਿਰ 'ਤੇ ਆਈ ਰੱਬ ਹੱਥ ਬਣਾਈ ਰੱਖੇ, ਮੈਂ ਬਹੁਤ ਕੁਛ ਖਾ ਹੋ ਜੂ। ਨਹੀਂ ਤਾਂ ਗੱਲ ਇਹ ਹੈ ਵੀ ਪੂਰੀ ਦੁਨੀਆ ਲੱਗ ਕੇ ਮੇਰਾ ਫਾਇਦਾ ਕਰਨਾ ਚਾਹੇ ਫਾਇਦਾ ਨਹੀਂ ਕਰ ਸਕਦੀ, ਪੂਰੀ ਦੁਨੀਆ ਲੱਗ ਕੇ ਮੇਰਾ ਨੁਕਸਾਨ ਕਰਨਾ ਚਾਹੇ ਨੁਕਸਾਨ ਨਹੀਂ ਕਰ ਸਕਦੀ। ਵਾਇਜ਼ੂ ਮਨ ਤਸ਼ਾ ਵਾ ਜ਼ਿੱਲੂ ਮਨ ਤਸ਼ਾ। ਔਰ ਇੱਜ਼ਤ ਦਾ ਮਾਲਕ ਵੀ ਉਹੀ ਹੈ, ਜ਼ਿੱਲਤ ਦਾ ਮਾਲਕ ਵੀ ਉਹੀ ਹੈ। ਅਗਰ ਮੇਰੀ ਉਹਨੇ ਡਿਊਟੀ ਲਾਈ ਹੈ ਤਾਂ ਕੁਛ ਸੋਚ ਕੇ ਲਾਈ ਹੈ।
ਤੇ ਮੁਹੰਮਦ ਮੁਸਤਫਾ ਤੁਹਾਨੂੰ ਇਹ ਵੀ ਕਹਿ ਰਹੇ ਨੇ ਕਿ ਸ਼ਮਸ਼ੂਦੀਨ ਚੌਧਰੀ ਸਿਰੇ ਦਾ ਠੱਗ ਬੰਦਾ ਹੈ ਤੇ ਉਹਨਾਂ ਨੂੰ ਆਮ ਆਦਮੀ ਪਾਰਟੀ ਨੇ ਕੱਢ ਦਿੱਤਾ ਸੀਗਾ।
ਸਰ ਦੇਖੋ, ਮੇਰੀ ਗੱਲ ਸੁਣੋ, ਮੈਂ ਠੱਗ ਹਾਂ ਬਿਲਕੁਲ, ਮੈਂ ਮੰਨ ਲਓ ਤੁਸੀਂ ਚਾਹੇ ਗੱਲ ਕਹਿ ਰਹੇ ਹੋ ਮੈਂ ਠੱਗ ਹਾਂ। ਤੁਸੀਂ ਇਹ ਦੱਸੋ, ਤੁਸੀਂ ਉਰੇ ਓਪੋਜੀਸ਼ਨ ਦਾ ਰੋਲ ਅਦਾ ਕਰ ਰਹੇ ਹੋ। ਓਪੋਜੀਸ਼ਨ ਦਾ ਰੋਲ ਕੀ ਹੁੰਦਾ? ਕੋਈ ਕਿਤੇ ਕੋਈ ਉਹ ਹੁੰਦੀ ਹੈ, ਕੋਈ ਗਲਤ ਕੰਮ ਹੁੰਦਾ ਤਾਂ ਉਹਨੂੰ ਬੋਲਣਾ ਚਾਹੀਦਾ। ਤੁਸੀਂ, ਤੁਹਾਡੀ ਵਾਈਫ, ਤੁਹਾਡੀ ਬੇਟੀ ਨੇ ਮੇਰੇ ਖਿਲਾਫ ਮਤਲਬ ਜਦੀ ਸਰਕਾਰ ਬਣੀ ਹੈ, ਉਸ ਤੋਂ ਪਹਿਲਾਂ ਵੀ ਕਦੇ ਕੋਈ ਬਿਆਨ ਤਾਂ ਦਿੱਤਾ ਹੋਵੇ ਜਨਾਬ। ਹੁਣ ਮੈਂ ਚੋਰ ਹੋ ਗਿਆ, ਉਸੇ ਟਾਈਮ ਦੱਸਦੇ ਭਾਈ ਚੋਰ ਹੈ ਤਾਂ ਤੁਹਾਨੂੰ ਬਿਆਨ ਕਿਉਂ ਨਹੀਂ ਦਿੱਤਾ ਮੇਰੇ ਖਿਲਾਫ? ਹੁਣ ਮੈਂ ਚੋਰ ਹੋਣ ਮੈਨੇ ਗੱਲ ਚੱਕ ਲਈ, ਹੁਣ ਮੈਂ ਚੋਰ ਹੋ ਗਿਆ। ਇੰਨਾ ਕੀ ਮਸਲਾ? ਹੋਰ ਤਾਂ ਇਹ ਇਕੱਲਾ ਮੈਨੂੰ ਨਹੀਂ ਯਾਰ, ਤੁਸੀਂ ਜਦ ਦੇ 22 ਤੋਂ ਲੈ ਕੇ ਹੁਣ ਤੱਕ ਜਿੰਨੇ ਬੰਦੇ ਉਹਦੇ ਖਿਲਾਫ ਇਲੈਕਸ਼ਨ ਲੜੇ ਨੇ, ਤੁਸੀਂ ਉਹਦੀਆਂ ਸਟੇਜਾਂ ਸਾਰੀਆਂ ਚੱਕ ਲਓ ਵੀ ਉਹ ਕਿਵੇਂ ਬੰਦੇ ਨੂੰ ਜ਼ਲੀਲ ਕਰਦਾ, ਕੈਸੀਆਂ ਕੈਸੀਆਂ ਗੱਲਾਂ ਕਰਦਾ। ਮੈਂ ਤਾਂ ਹੁਣ ਗੱਲ ਕਹਿ ਵੀ ਨਹੀਂ ਸਕਦਾ ਕਿੰਨੇ।
ਕਿਵੇਂ ਜਲੀਲ ਕਰਦਾ?
ਉਹ ਸਰ ਜਿਵੇਂ ਹੁਣ ਮੇਰੀ ਗੱਲ ਸੁਣੋ, ਉਹ ਕੀ ਕੁਛ ਬਣਾ, ਮਤਲਬ ਜਿੰਨੇ ਵੀ ਉਹਦੇ ਖਿਲਾਫ ਇਲੈਕਸ਼ਨ ਲੜੇ ਨੇ ਉਹਨਾਂ ਨੂੰ ਭੱਦੀਆਂ ਬੋਲੀਆਂ ਬੋਲਣੀਆਂ, ਗਲਤ ਬੋਲਣਾ, ਇਹ ਸਟੇਜਾਂ ਦਾ ਹਿੱਸਾ ਉਹਦਾ ਕੰਮ ਹੀ ਇਹੀ ਹੈ ਨਾ ਜੀ।
ਮੁਹੰਮਦ ਮੁਸਤਫਾ ਇੱਕ ਇਹ ਵੀ ਕਹਿੰਦੇ ਨੇ ਕਿ ਜਦੋਂ ਸਿੱਟ ਵੱਲੋਂ ਬੁਲਾਇਆ ਗਿਆ ਮੈਨੂੰ ਤੇ ਸ਼ਮਸ਼ੂਦੀਨ ਚੌਧਰੀ ਨੂੰ ਸਾਹਮੋ ਸਾਹਮਣੇ ਬਿਠਾਇਓ, ਫਿਰ ਦੇਖਿਓ ਕੀ ਹੁੰਦਾ।
ਸਰ, ਮੈਂ ਤਾਂ ਇਹ ਗੱਲ ਕਹਿਣਾ ਜੀ, ਤੁਸੀਂ ਸ਼ਮਸ਼ੂਦੀਨ ਚੌਧਰੀ ਨੂੰ ਸਿੱਟ ਵੱਲੋਂ ਬੁਲਾਇਆ ਜਾਓ, ਉੱਥੇ ਸਾਹਮਣੇ ਬਿਠਾਇਆ ਨੋ ਤੁਸੀਂ। ਮੈਂ ਅੱਜ ਹੀ ਕਹਿਣਾ ਜੀ, ਮੈਂ ਤਾਂ ਸਾਰੇ ਭਾਈਚਾਰੇ ਨੂੰ ਇੱਕ ਬੇਨਤੀ ਕਰਦਾ, ਪੂਰੇ ਹਿੰਦੁਸਤਾਨ ਦੇ ਪੱਤਰਕਾਰ ਭਾਈਚਾਰੇ ਨੂੰ, ਵੀ ਸਰ ਸਾਨੂੰ ਦੋਨਾਂ ਨੂੰ ਇਕੱਠੇ ਬਿਠਾ ਲਓ, ਸਾਰਾ ਭਾਈਚਾਰਾ ਬਹਿ ਜਾਵੇ, ਸਾਨੂੰ ਸਵਾਲ ਕਰੇ, ਠੀਕ ਹੈ। ਉਸ ਤੋਂ ਬਾਅਦ ਸਵਾਲਾਂ ਦੇ ਜਵਾਬ ਦੇ ਉਹ ਵੀ ਦੇ ਦਾ ਮਤਲਬ ਸਮੇਂ ਤੋਂ ਆਪਣੇ ਮੁਸਤਫਾ ਸਾਹਿਬ ਸਾਰੇ ਸਵਾਲਾਂ ਦੇ ਜਵਾਬ ਲੈ ਲੈਣ। ਸਿੱਟ ਜੋ ਸਿੱਟ ਦੇ ਹੁਣ ਸਿੱਟ 'ਚ ਮਤਲਬ ਚਾਰ ਬੰਦੇ ਨੇ, ਉਹ ਇੱਕ ਦੂਜੇ ਮੈਨੂੰ ਸਵਾਲ ਕਰਕੇ ਉਹ ਗੱਲ ਉੱਥੇ ਹੀ ਰਹਿ ਜੂਗੀ। ਤੁਸੀਂ ਆਵਾਮ ਦੇ ਵਿੱਚ ਲਿਆਓ, ਆਵਾਮ ਦੇ ਸਾਹਮਣੇ ਮੇਰੇ ਤੋਂ ਸਵਾਲ ਕਰੋ, ਠੀਕ ਹੈ ਨੇ, ਫਿਰ ਆਵਾਮ ਤੈਅ ਕਰ ਲੂਗੀ ਵੀ ਝੂਠ ਕੌਣ ਕੀ ਹੈ, ਸੱਚ ਕੀ ਹੈ, ਆਪੇ ਫੈਸਲਾ ਦੇ ਦੂਗੀ ਆਵਾਮ।
ਮੁਸਤਫਾ ਕਹਿੰਦੇ ਨੇ ਕਿ ਮੈਨੂੰ ਆਪਣੇ ਪੁੱਤ ਦੀ ਮੌਤ ਦੇ ਵਿੱਚ ਚੱਜ ਨਾਲ ਰੋਣ ਵੀ ਨਹੀਂ ਦਿੱਤਾ ਇਹਨਾਂ ਲੋਕਾਂ ਨੇ, ਮੇਰੇ ਪੁੱਤ ਦੀ ਮੌਤ 'ਤੇ ਸਿਆਸਤ ਕੀਤੀ ਹੈ, ਪਰ ਹੁਣ ਮੈਂ ਆਪਦੇ ਅੰਦਰ ਦਾ ਵਾਪਸ ਲਾ ਦਿੱਤਾ ਹੈ, ਹੁਣ ਮੈਂ ਇਹਨਾਂ ਇਕੱਲੇ ਇਕੱਲੇ ਨੂੰ ਚੰਗੀ ਤਰ੍ਹਾਂ ਜਵਾਬ ਦੇਵਾਂਗਾ।
ਸਰ ਦੇਖੋ, ਉਹ ਬਹੁਤ ਬੜੇ ਆਦਮੀ ਨੇ। ਇਹ ਜਿਹੜੀ ਐ ਸਮਝ ਲਓ ਵੀ ਉਹ ਹਾਥੀ ਨੇ, ਮੈਂ ਇੱਕ ਚਿੱਟੀ। ਜੇ ਸਰ ਦੇਖੋ ਮੇਰੀ ਕਿਸਮਤ ਦੇ ਵਿੱਚ ਜੋ ਹੋਇਆ, ਮੰਨ ਲਓ ਮੇਰਾ ਨੁਕਸਾਨ ਹੀ ਕਰਨਾ ਹੋਇਆ ਜਾਂ ਮੇਰੇ 'ਤੇ ਕੋਈ, ਮੈਂ ਤਾਂ ਅੱਜ ਹੀ ਕਹਿੰਦਾ ਵੀ ਦੇਖੋ, ਮੈਂ ਉਹਨਾਂ ਨੇ ਇੱਕ ਗੱਲ ਕਹੀ ਵੀ ਸ਼ਮਸ਼ੂਦੀਨ 'ਤੇ ਪਰਚਾ ਦਰਜ ਹੋਇਆ 18 'ਚ, ਮੇਰੇ ਹੱਥ ਪਰਚਾ ਆਇਆ ਵੀ ਮੇਰੇ ਕੋਲੋਂ ਮੇਰੀ ਮਦਦ ਕਰ ਦਿਓ। ਮੈਨੇ ਇੱਕ ਗੱਲ ਕਹੀ ਹੈ ਵੀ ਅਸੀਂ 47 ਤੋਂ ਪਹਿਲਾਂ ਦੇ ਉਰੇ ਰਹਿੰਦੇ ਹਾਂ। ਜਿਹੜਾ ਤੁਹਾਡੇ ਪੇਕੇ ਪਰਿਵਾਰ ਦੇ ਨਾਲ ਉੱਥੇ ਗੁਆਂਢ 'ਚ ਘਰ ਹੈ, ਉਹ ਅਸੀਂ 47 ਤੋਂ ਪਹਿਲਾਂ ਤੋਂ ਉੱਥੇ ਹੀ ਰਹਿ ਰਹੇ ਹਾਂ। ਮੇਰਾ ਖਾਨਦਾਨ, ਮੇਰਾ ਬਾਪ, ਮੇਰੇ ਦਾਦੇ ਉੱਥੇ ਰਹਿ ਰਹੇ ਨੇ। ਤੁਸੀਂ ਉਹ 47 ਤੋਂ ਲੈ ਕੇ ਹੁਣ ਤੱਕ ਸਾਡੇ ਪੂਰੇ ਪਰਿਵਾਰ 'ਤੇ ਇੱਕ ਪਰਚਾ ਦਰਜ ਦਿਖਾ ਦਿਓ ਪੂਰੇ ਹਿੰਦੁਸਤਾਨ 'ਚ, ਜਾਂ ਫਿਰ ਤੁਸੀਂ ਆਪਦਾ ਦੱਸੋ ਵੀ ਤੁਹਾਡੇ 'ਤੇ ਔਰ ਤੁਹਾਡੇ ਪਰਿਵਾਰ 'ਤੇ ਕਿੰਨੇ ਪਰਚੇ ਦਰਜ ਨੇ, ਉਹ ਵੀ ਆਵਾਮ ਦੇ ਮੂਹਰੇ ਲਿਆਓ। ਮੇਰੇ 'ਤੇ ਕੋਈ ਦਰਜ ਹੈ, ਤੁਸੀਂ ਕਹੋ ਲਿਆਓ।
ਤੁਸੀਂ ਲੰਘੇ ਦਿਨੀ ਸਿੱਟ ਸਾਹਮਣੇ ਵੀ ਪੇਸ਼ ਹੋਏ ਹੋ, ਤੁਹਾਨੂੰ ਸਿੱਟ ਨੇ ਕੀ ਸਵਾਲ ਕੀਤੇ ਨੇ ਅਤੇ ਤੁਸੀਂ ਕੀ ਜਵਾਬ ਦਿੱਤੇ ਹੋ?
ਸਰ ਦੇਖੋ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਇਹਦੇ ਬਾਰੇ ਮੈਂ ਕੋਈ ਗੱਲ ਨਹੀਂ ਕਰ ਸਕਦਾ ਜੀ।
ਮੁਹੰਮਦ ਮੁਸਤਫਾ ਇੱਕ ਇਹ ਵੀ ਗੱਲ ਕਹਿੰਦੇ ਨੇ ਕਿ ਮੇਰਾ ਕਿਰਦਾਰ ਲੋਕਾਂ ਨੂੰ ਜਾ ਕੇ ਪੁੱਛ ਲਓ, ਮੈਂ ਕਿੰਨਾ ਇਮਾਨਦਾਰ ਹਾਂ, ਕਿੰਨਾ ਸਹੀ ਹਾਂ।
ਸਰ ਹੁਣ ਆਪਾਂ ਬੈਠੇ ਹਾਂ ਮਲੇਰਕੋਟਲਾ ਦੇ ਵਿੱਚ, ਤੁਸੀਂ ਇੱਥੋਂ ਨਿਕਲ ਜਾਓ, ਕੱਲੀ ਕੱਲੀ ਗਲੀ ਜਾ ਕੇ ਪੁੱਛ ਲਓ ਵੀ ਮੁਸਤਫਾ ਕੀ ਨੇ। ਮੁਸਤਫਾ ਨੂੰ ਜੋ ਉਰੇ ਕਿਹਾ ਜਾਂਦਾ, ਤੁਹਾਨੂੰ ਇੱਕ ਨਰਸੀਮਾ ਫਿਲਮ ਦੇਖੀ ਹੋਊਗੀ, ਨਰਸੀਮਾ, ਉਹਦੇ ਵਿੱਚ ਬਾਪ ਜੀ ਹੁੰਦਾ, ਇਹਦਾ ਬਾਪ ਜੀ ਵਾਲਾ ਕਿਰਦਾਰ ਹੈ ਔਰ ਲੋਕਾਂ ਦੇ ਨੂੰ ਇੰਨਾ ਡਰਾ ਧਮਕਾ ਕੇ ਰੱਖਿਆ ਹੋਇਆ, ਲੋਕਾਂ 'ਤੇ ਨਜਾਇਜ਼ ਪਰਚੇ ਕਰਾਉਂਦਾ ਇਹ, ਜਿਹੜੇ ਇਹਦੇ ਨਾਲ ਦੇ ਲੋਕ ਵੀ ਨੇ ਉਹਨਾਂ 'ਤੇ ਵੀ ਪਰਚੇ ਕਰਾ ਕੇ ਉਹਨਾਂ ਨੂੰ ਆਪਦੇ ਨਾਲ ਬੰਨ੍ਹ ਕੇ ਰੱਖਦਾ। ਤੁਸੀਂ ਇੱਕ ਗੱਲ ਦੇਖੋ ਵੀ ਇਹ ਕਹਿੰਦਾ ਮੇਰਾ ਕਿਰਦਾਰ ਦੇਖ ਲਓ। ਇਹਨਾਂ ਨੇ ਇੱਕ ਗੱਲ ਕਹੀ ਵੀ ਮੈਂ ਜਦ ਰਜ਼ੀਆ ਨਾਲ ਜਾਂਦਾ ਅਤੇ ਮੈਂ ਕਿਸੇ ਕੁੜੀ ਨੂੰ ਦੇਖ ਕੇ ਕਹਿਣਾ ਵੀ ਕਿਤਨੀ ਸੁੰਦਰ ਹੈ, ਅਤੇ ਰਜ਼ੀਆ ਮੇਰੇ ਨਾਲ 4 ਦਿਨ ਨਹੀਂ ਬੋਲਦੀ। ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਖੁਦ ਵੀ ਦੱਸੋ, ਤੁਹਾਡੀ ਵਾਈਫ ਦੇ ਸਾਨੂੰ ਤੁਸੀਂ ਇਹ ਗੱਲ ਕਹੋਗੇ ਵੀ ਟਿੱਪਣੀ ਕਰੋ ਕਿਸੇ ਕੁੜੀ ਨੂੰ ਦੇਖ ਕੇ, ਉਹ ਤੁਹਾਡੇ ਨਾਲ ਚੰਗੀ ਕਰੂਗੀ? ਉਹ ਤੁਹਾਡੇ ਨਾਲ ਨਹੀਂ ਲੜੂਗੀ? ਉਸ ਤੋਂ ਬਾਅਦ ਦੂਸਰੀ ਗੱਲ ਇਹ ਆ ਵੀ ਤੁਸੀਂ DG ਰਹੇ ਹੋ, ਤੁਸੀਂ ਕਿਸੇ ਦੀ ਕੁੜੀ ਨੂੰ ਦੇਖ ਕੇ ਟਿੱਪਣੀ ਕਰਨਾ ਕੀ ਕਾਨੂੰਨ ਇਜਾਜ਼ਤ ਦਿੰਦਾ ਤੁਹਾਨੂੰ? ਔਰ ਉਸ ਤੋਂ ਬਾਅਦ ਤੁਸੀਂ ਮੁਸਲਮਾਨ ਹੋ, ਕੀ ਕਿਸੇ ਔਰਤ ਨੂੰ ਦੇਖਣਾ, ਉਹਦੇ 'ਤੇ ਟਿੱਪਣੀ ਕਰਨਾ ਕੀ ਇਸਲਾਮ ਇਜਾਜ਼ਤ ਦਿੰਦਾ? ਇਹਦਾ ਕਿਰਦਾਰ ਤਾਂ ਆਪ ਹੀ ਦੱਸੀ ਜਾਂਦਾ ਜੀ ਵੀ ਇਹਦਾ ਕਿਰਦਾਰ ਕੀ ਹੈ।
ਤੁਹਾਨੂੰ ਆਪ ਨੇ ਕੱਢਿਆ ਕਿਉਂ ਸੀ?
ਸਰ, ਮੈਨੂੰ ਤਾਂ ਕਿਸੇ ਨੇ ਕੱਢਿਆ ਨਹੀਂ, ਨਾ ਕੱਢਣਾ ਨਾ ਕਰਨਾ। ਮੇਰੇ ਦੋਸਤ ਦੀ ਨਾ ਮੈਂ ਆਪ 'ਚ ਗਿਆ ਨਾ ਉਹਦੇ ਦੋਸਤ ਸੀ। ਅਸੀਂ ਕਿਹਦੇ ਨੇ BSP 'ਚ ਤਾਂ ਉਹਨੇ MP election ਲੜਿਆ, ਉਸ ਨਾਲ BSP 'ਚ ਲੈ ਉਹਦੀ ਮੈਂ ਮਦਦ ਕੀਤੀ। ਉਹਨੇ ਆਮ ਆਦਮੀ ਤੋਂ ਲੜਿਆ, ਆਮ ਆਦਮੀ ਤੋਂ ਮਦਦ ਕੀਤੀ। ਤੇ ਨਾ ਕੱਢਣਾ ਨਾ ਪਾਉਣਾ, ਕੁਛ ਵੀ ਨਹੀਂ ਜੀ, ਨਾ ਕੱਢੇਗਾ। ਮਲੇਰਕੋਟਲਾ ਇੱਕ ਛੋਟਾ ਸ਼ਹਿਰ ਹੈ, ਇੱਥੇ ਐ ਸਮਝ ਲਓ ਵੀ ਪਿੰਡ ਹੈ ਇੱਕ ਤਰ੍ਹਾਂ ਦਾ, ਸਮਝ ਲਓ ਵੀ ਪਿੰਡ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਵੀ ਅੱਧੇ ਜੈਲੇ ਸਰਪੰਚ ਨਾਲ, ਅੱਧੇ ਕੈਲੇ ਸਰਪੰਚ ਨਾਲ, ਇਹੀ ਹੁੰਦਾ ਨਾ ਜੀ। ਇੱਥੇ ਵੀ ਉਹੀ ਪੋਜੀਸ਼ਨ ਹੈ ਜੀ, ਅੱਧੇ ਉੱਧਰ ਅੱਧੇ ਉੱਧਰ। ਇੱਥੇ ਕਿਸੇ ਪਾਰਟੀ ਦਾ ਅਕਸਰ ਤੁਸੀਂ ਦੇਖੋ ਵੀ ਮਲੇਰਕੋਟਲੇ ਪੰਜਾਬ 'ਚ 117 ਕੰਸਟੀਚੁਐਂਸੀਆਂ ਨੇ, ਪਰ ਮਲੇਰਕੋਟਲਾ 116 ਤੋਂ ਅਲੱਗ ਹੈ। ਉਰੇ ਜਿਹੜਾ ਮਾਹੌਲ ਹੁੰਦਾ, ਉਰੇ ਨਾ ਪਾਰਟੀ ਨੂੰ ਵੋਟ ਪੈਂਦੀ ਹੈ ਨਾ ਬੰਦੇ ਨੂੰ ਉਹ ਪੈਂਦੀ ਹੈ। ਉਰੇ ਤਾਂ ਬੰਦੇ ਨੂੰ ਵੋਟ ਪੈਂਦੀ ਹੈ ਵੀ ਇਹ ਤੇਰੇ ਨਾਲ ਹੈ ਜਾਂ ਤੇਰੇ ਖਿਲਾਫ ਹੈ, ਇੰਨਾ ਕੁ ਇੱਕ ਵੋਟ ਪੈਂਦੀ ਹੈ ਉਰੇ। ਉਰੇ ਬੰਦੇ ਨੂੰ ਵੋਟ ਪੈਂਦੀ ਹੈ, ਉਰੇ ਪਾਰਟੀ ਨੂੰ ਵੋਟ ਨਹੀਂ ਪੈਂਦੀ।
ਆਖਰਕਾਰ ਤੁਸੀਂ ਅਕੀਲ ਨੂੰ ਕਿੰਨਾ ਕੁ ਜਾਣਦੇ ਸੀ?
ਸਰ, ਅਕੀਲ ਨੂੰ ਸ਼ਹਿਰ ਹੀ ਜਾਣਦਾ। ਦੇਖੋ, ਮੇਰੀ ਗੱਲ ਸੁਣੋ, ਤੁਸੀਂ ਦੇਖਿਆ ਹੋਵੇਗਾ ਫੋਟੋਆਂ ਵੀ ਚੱਲ ਰਹੀਆਂ ਨੇ। ਇਹ ਕਹਿੰਦੇ ਨੇ ਮੁਸਤਫਾ ਸਾਹਿਬ ਵੀ ਮੇਰਾ ਬੇਟਾ 2018 ਤੋਂ ਡਰੱਗ ਲੈਂਦਾ। ਠੀਕ ਹੈ ਜੀ, ਤੁਸੀਂ ਚਲੇ ਜਾਓ ਕਿਸੇ ਵੀ ਡਰੱਗ ਸੈਂਟਰ ਚਲੇ ਜਾਓ, ਕਿਤੇ ਹੋਰ ਚਲੇ ਜਾਓ, ਜਿਹੜਾ ਬੰਦਾ ਡਰੱਗੀ ਹੈ ਉਹ 18 ਸਾਲ ਤੋਂ ਕਿਹਾ, 18 ਸਾਲ ਤੋਂ, ਸਕੂਲ ਟਾਈਮ ਤੋਂ, ਠੀਕ ਹੈ।
2000 ਸਕੂਲ ਟਾਈਮ ਤੋਂ ਕਿਹਾ।
ਜਿਹੜਾ ਬੰਦਾ ਐਡਾ ਲੰਬਾ ਡਰੱਗੀ ਹੋਵੇ, ਕੀ ਉਹ ਬਾਡੀ ਬਿਲਡਰ ਬਣ ਸਕਦਾ? ਕੀ ਉਹ ਬਾਡੀ ਬਿਲਡਰ ਬਣ ਸਕਦਾ? ਦੂਜੀ ਗੱਲ, ਫਿਰ ਤੁਸੀਂ ਕਹਿੰਦੇ ਹੋ ਵੀ ਪਾਗਲ। ਪਹਿਲਾਂ ਤਾਂ ਇਹੀ ਸਾਬਤ ਦੱਸਣ ਇਹ ਵੀ ਉਹ ਪਾਗਲ ਸੀ ਜਾਂ ਉਹ ਡਰੱਗੀ ਥਾ। ਫਿਰ ਤੁਸੀਂ ਇਹ ਦੱਸੋ ਵੀ ਇੱਕ ਡਰੱਗ ਕਰਨ ਵਾਲਾ ਬੰਦਾ ਤੁਸੀਂ ਉਰੇ ਸੱਤਾ ਦੇ ਵਿੱਚ ਬਿਠਾ ਤਾ, ਉਹ ਲੋਕਾਂ ਨੂੰ ਚੈੱਕ ਵੰਡ ਰਿਹਾ, ਉਹ ਲੋਕਾਂ ਨੂੰ ਸਾਈਕਲ ਵੰਡ ਰਿਹਾ, ਉਹ ਲੋਕਾਂ ਦੇ ਕੰਮ ਕਰ ਰਿਹਾ, ਉਹ ਤੁਹਾਡੀ ਕੰਪੇਨ ਕਰ ਰਿਹਾ, ਉਹ ਤੁਹਾਡੇ ਸਟੇਜਾਂ 'ਤੇ ਬੈਠਾ। ਕੀ ਪਾਗਲ ਬੰਦੇ ਨੂੰ ਤੁਹਾਡੇ ਸਟੇਜਾਂ 'ਤੇ ਬਿਠਾ ਲਿਆ? ਪਾਗਲ ਬੰਦੇ ਨੂੰ ਇਹ ਸੱਤਾ 'ਤੇ ਬਿਠਾ ਤੀ। ਫਿਰ ਉਸ ਤੋਂ ਬਾਅਦ ਤੁਸੀਂ ਮੁੱਖ ਮੰਤਰੀ ਨਾਲ ਇੱਕ ਨਸ਼ਈ ਖੜ੍ਹਾ ਤਾ। ਇਹ ਤੁਹਾਨੂੰ ਜਮਾਂ ਹੀ ਸ਼ਰਮ ਨਹੀਂ ਕੀਤੀ ਵੀ ਇੱਕ ਪੰਜਾਬ ਦਾ ਮੁੱਖ ਮੰਤਰੀ ਹੈ, ਉਹਦੇ ਨਾਲ ਤੁਹਾਨੂੰ ਪਾਹੋ ਖੜ੍ਹਾ ਤਾ, ਜਿਹੜਾ ਉਹਦੇ ਮੰਤਰੀ ਨੇ ਉਹਨਾਂ ਨਾਲ ਤੁਹਾਨੇ ਇੱਕ ਨਸ਼ਈ ਖੜ੍ਹਾ ਤਾ, ਇੱਕ ਪਾਗਲ ਖੜ੍ਹਾ ਤਾ। ਜਿੰਨੇ ਵੀ ਤੁਸੀਂ ਦੇਖੋ ਵੀ ਕਿੱਡੇ ਕਿੱਡੇ ਫੋਟੋਆਂ ਨੇ ਉਹਨਾਂ ਦੀਆਂ ਕੈਪਟਨ ਅਮਰਿੰਦਰ ਸਾਹਿਬ ਨਾਲ, ਸਿੱਧੂ ਸਾਹਿਬ ਨਾਲ। ਉਹ ਇਹਦਾ ਮਤਲਬ ਤੁਸੀਂ ਇੱਕ ਪਾਗਲ ਨਾਲ ਇੱਕ ਨਸ਼ਈ ਨੂੰ ਖੜ੍ਹਾ ਰਹੇ ਹੋ ਉਹਨਾਂ ਨਾਲ। ਤੁਹਾਨੂੰ ਕੁਛ ਨਹੀਂ ਸੋਚਿਆ ਵੀ ਜਿਹੜਾ ਤੁਸੀਂ ਇੱਕ ਰੌਲਾ ਪਾ ਰਹੇ ਆ, ਚਾਹੇ ਕਾਂਗਰਸ ਪਾਰਟੀ ਪਾ ਰਹੀ ਹੈ ਵੀ ਨਸ਼ਾ ਮੁਕਤ ਕਰਨਾ, ਨਸ਼ਾ ਮੁਕਤ ਕਰਨਾ, ਤੁਸੀਂ ਤਾਂ ਆਪਦੇ ਘਰੇ ਨਸ਼ਾ ਲਈ ਬੈਠੇ ਹੋ ਜੀ। ਤੁਸੀਂ DG ਤੇ STF ਤੋਂ ਤੁਹਾਡੇ ਕੋਲ ਦੀ, ਤੁਸੀਂ ਆਪਦਾ ਘਰ ਦਾ ਨਸ਼ਾ ਨਹੀਂ ਖਤਮ ਕਰ ਸਕੇ, ਤੁਸੀਂ ਪੰਜਾਬ ਦਾ ਨਸ਼ਾ ਦਾ ਠੇਕਾ ਕਿਵੇਂ ਲੈ ਲਿਆ ਜੀ? ਤੁਸੀਂ ਉਸੇ ਟਾਈਮ ਕਹਿੰਦੇ ਵੀ ਮੇਰੇ ਤੋਂ ਮੇਰਾ ਘਰ ਦਾ ਨਸ਼ਾ ਨਹੀਂ ਖਤਮ ਹੋ ਰਿਹਾ, ਮੈਨੇ ਇਸ ਪੋਸਟ 'ਤੇ ਨਹੀਂ ਰਹਿਣਾ। ਤੁਸੀਂ ਉਸ ਪੋਸਟ 'ਤੇ ਬਹਿ ਕੇ ਲੋਕਾਂ ਦੇ ਬੱਚਿਆਂ ਵਾਸਤੇ ਕਾਨੂੰਨ ਹੋਰ, ਮੇਰੇ ਵਾਸਤੇ ਕਾਨੂੰਨ ਹੋਰ, ਵੀ ਰਾਜੇ ਦਾ ਕਾਨੂੰਨ ਹੋਰ, ਰੰਕ ਦਾ ਕਾਨੂੰਨ ਹੋਰ, ਸਭ ਵਾਸਤੇ ਹਿੰਦੁਸਤਾਨ ਦਾ ਇੱਕੋ ਹੀ ਕਾਨੂੰਨ ਹੈ। ਵੀ ਦੋ ਕਾਨੂੰਨ ਕਿਵੇਂ ਬਣ ਗਏ? ਤੁਸੀਂ ਦੱਸੋ ਵੀ ਤੁਸੀਂ DG ਰਹਿੰਦੇ ਹੋਏ ਤੁਹਾਡੇ ਘਰ ਨਸ਼ਾ ਪਹੁੰਚ ਸਕਦਾ, ਤਾਂ ਆਮ ਲੋਕਾਂ ਨੂੰ ਕੀ ਤੁਸੀਂ ਉਹ ਕਰ ਰਹੇ ਹੋ ਜੀ?
ਆਮ ਲੋਕਾਂ ਨੂੰ ਕਿੱਥੇ ਕਰ ਰਹੇ ਹੋ? ਜਾਂ ਤੁਹਾਡੇ ਘਰ ਹੀ ਨਸ਼ਾ ਆ ਗਿਆ ਜੀ, ਤੁਸੀਂ ਆਪਦੇ ਘਰੋਂ ਹੀ ਨਸ਼ਾ ਹਟਾ ਸਕੇ। ਤੁਸੀਂ ਦੱਸੋ ਵੀ ਉਰੇ ਇੱਕ ਕੋਈ ਗੋਲੀ ਲੈ ਲਵੇ, ਉਹ ਦਾ ਮਤਲਬ ਫੜਿਆ ਜਾਵੇ, ਉਹ 'ਤੇ ਪਰਚਾ ਦੇ ਦਿੰਦੀ ਆ ਪੁਲਿਸ। ਤੁਹਾਡਾ ਮੁੰਡਾ ਤੁਸੀਂ ਕਹਿ ਰਹੇ ਹੋ ਵੀ ਬਹੁਤ ਵੱਡਾ ਡਰੱਗੀ ਥਾ, ਤੁਹਾਡੇ ਮੁੰਡੇ 'ਤੇ ਕਿੰਨੇ ਪਰਚੇ ਦਰਜ ਕਰਾਏ? ਤੁਹਾਡੇ ਮੁੰਡੇ ਨੂੰ ਤੁਸੀਂ ਕਿੰਨੇ ਵਾਰ ਹੁਣ ਉਹ ਤੋਂ ਉਹ ਕਰਕੇ ਵੀ ਜਿਹਨਾਂ ਤੋਂ ਲੈ ਕੇ ਆਉਂਦਾ ਕਿੰਨਿਆਂ ਦੇ ਪਰਚੇ ਦਰਜ ਕਰਾਏ? ਫਿਰ ਤੁਸੀਂ ਇਹ ਗੱਲ ਕਹੀ ਵੀ ਮੈਨੇ 2 ਵਾਰ ਉਹਨੂੰ ਉੱਥੇ ਭੇਜਿਆ ਨਸ਼ਾ ਛੁਡਾਊ ਕੇਂਦਰ, ਵੀ 18 ਸਾਲ 'ਚ ਇਕੱਲੇ 2 ਵਾਰ ਹੀ ਭੇਜਿਆ, ਪਹਿਲਾਂ ਕਿਉਂ ਨਹੀਂ ਭੇਜਿਆ ਜੀ? ਉਸ ਤੋਂ ਬਾਅਦ ਤੁਸੀਂ ਕਿਹਾ ਵੀ ਮੈਨੇ 50 ਵਾਰ ਪੁਲਿਸ ਕਸਟਡੀ 'ਚ ਰੱਖਿਆ, ਕਿਹੜੇ ਕਾਨੂੰਨ ਰਾਹੀਂ ਕਿ ਰੱਖਿਆ? ਬਿਨਾਂ ਇਲੀਗਲ ਤੁਸੀਂ ਇਹ ਦੱਸੋ ਵੀ ਬਿਨਾਂ ਕਿਸੇ ਪਰਚਾ ਦਰਜ ਤੋਂ, ਬਿਨਾਂ ਕਿਸੇ ਉਹ ਤੋਂ ਤੁਸੀਂ 7-8 ਦਿਨ, ਤੁਸੀਂ ਕਹਿੰਦੇ 5-7 ਦਿਨ ਮੈਂ ਉਹ ਤੋਂ ਰੱਖ ਲੈਂਦਾ ਦੀ police custody, soft police custody. ਇਹ ਤਾਂ ਲਫ਼ਜ਼ ਹੀ ਨਵਾਂ ਆਇਆ ਸੌਫਟ ਪੁਲਿਸ ਕਸਟਡੀ। ਮੈਂ ਆਹ ਦੱਸ ਪੂਰੀ ਜ਼ਿੰਦਗੀ ਸੁਣਿਆ ਨਹੀਂ ਵੀ ਸੌਫਟ ਪੁਲਿਸ ਕਸਟਡੀ ਵੀ ਹੁੰਦੀ ਹੈ। ਇਹੀ ਤਾਂ ਮਲੇਰਕੋਟਲਾ ਰੌਕ ਕਹਿੰਦੇ ਨੇ ਵੀ ਇਹਨਾਂ ਨੇ ਉਰੇ ਪੁਲਿਸ ਥਾਣੇ 'ਚ ਚੁਕਾ ਕੇ ਲੋਕਾਂ ਨਾਲ ਧੱਕੇ ਕੀਤੇ ਨੇ ਜੀ, ਠੀਕ ਹੈ। ਨਹੀਂ ਉਹ ਆਪ ਹੀ ਛੁਡਾ ਲਿਆ, ਆਪ ਹੀ ਫੜਾ ਲਿਆ। ਇਸੀ ਨਾਲ ਦਾ 20 ਸਾਲ ਦੇ ਇਤਿਹਾਸ ਮੈਂ ਤਾਂ ਹੀ ਕਿਹਾ ਨਾ ਵੀ ਨਰਸੀਮਾ ਇਸੀ ਕਰਕੇ ਕਿਹਾ ਨਾ ਜੀ ਵੀ ਆਪੇ ਛੁਡਾ ਲਿਆ, ਆਪੇ ਫੜਾ ਲਿਆ, ਵੀ ਲੋਕਾਂ ਨੂੰ ਡਰਾਉਂਦੇ, ਉਹੀ ਬੇਟੇ ਨੂੰ ਡਰਾਈ ਗਏ। ਹੁਣ ਤੁਸੀਂ ਦੇਖੋ ਵੀ ਆਪ ਹੀ ਕਹਿੰਦੇ ਨੇ ਵੀ ਜਦ ਵੀ ਅਸੀਂ ਕੁੰਡਾ ਖੜਕਾਉਂਦੇ ਤੇ ਉਹ ਖੋਲ੍ਹਦਾ ਨਹੀਂ, ਉਹਨੂੰ ਕਹਿੰਦੇ ਵੀ ਪੁਲਿਸ ਬੁਲਾ ਰਹੇ ਆ। ਮੈਨੂੰ ਦਬਾਅ ਹੀ ਇੰਨਾ ਬਣਾਇਆ ਪਿਆ ਸੀ। ਦੱਸੋ ਖੁਦ ਹੀ ਕਹੀ ਜਾਂਦੇ ਨੇ ਜੀ ਮੈਂ ਤਾਂ ਕੋਈ ਗੱਲ ਹੀ ਨਹੀਂ ਕਹੀ, ਇਹੀ ਕਹੀ ਜਾਂਦੇ ਵੀ ਅਸੀਂ ਉਹ 'ਤੇ ਦਬਾਅ ਬਣਾਇਆ ਹੋਇਆ ਸੀ ਪੁਲਿਸ ਦਾ, ਪੁਲਿਸ ਤੋਂ ਡਰਾ ਕੇ ਰੱਖਿਆ ਹੋਇਆ ਸੀ ਉਹ। ਇਸ ਤੋਂ ਬਾਅਦ ਹੋਰ ਕੀ? ਤੁਸੀਂ ਅਗਰ ਮੰਨ ਲਓ ਤੁਸੀਂ ਇਮਾਨਦਾਰ ਸੀ ਅਤੇ ਤੁਸੀਂ ਉਹਨੂੰ ਜਿਹੜਾ 50 ਵਾਰ ਉੱਥੇ ਚੁਕਾਇਆ, ਤੁਸੀਂ 50 ਵਾਰ ਉਹਨੂੰ ਉੱਥੇ ਨਸ਼ਾ ਛੁਡਾਊ ਕੇਂਦਰ ਭੇਜਦੇ ਤਾਂ ਕਿ ਉਹਦੀ ਜਾਨ ਬਚ ਸਕਦੀ ਸੀ।
ਨਹੀਂ, ਅਕੀਲ ਨੇ ਜੋ ਵੀਡੀਓ ਜਾਰੀ ਕੀਤੀ ਸੀਗੀ, ਤੁਹਾਨੂੰ ਕਿੰਨੀ ਕੁ ਸੱਚਾਈ ਲੱਗਦੀ ਹੈ ਉਸ ਦੇ ਵਿੱਚ?
ਸਰ ਮੈਨੂੰ ਨਾ ਸੱਚਾਈ ਲੱਗਦੀ ਨਾ ਝੂਠ ਲੱਗਦਾ। ਮੈਂ ਤਾਂ ਸਿਰਫ ਇੰਨੀ ਗੱਲ ਕੀਤੀ ਹੈ ਵੀ ਆਹ ਵੀਡੀਓ ਹੈ, ਆਹ ਇਹਦੀ ਪੋਸਟ ਹੈ, ਇਹਦੇ 'ਤੇ ਇਨਕੁਆਇਰੀ ਕਰ ਲਓ। ਔਰ ਉਹ ਇਨਕੁਆਇਰੀ ਕਰਕੇ ਜੋ ਪੁਲਿਸ ਨੂੰ ਲੱਗਿਆ ਉਹਨੇ ਕਾਰਵਾਈ ਕਰਤੀ, ਅੱਗੇ ਜੋ ਇਨਵੈਸਟੀਗੇਸ਼ਨ ਜੋ ਕੁਛ ਲੱਗੂਗਾ ਉਹ 'ਤੇ ਕਾਰਵਾਈ ਹੋ ਜੂਗੀ।
ਮੁਸਤਫਾ ਕਹਿੰਦੇ ਕਿ ਮੇਰੇ ਪੁੱਤ ਕਰਕੇ, ਨਸ਼ੇੜੀ ਕਰਕੇ ਅਸੀਂ ਸਾਰਾ ਪਰਿਵਾਰ ਦੁਖੀ ਸੀ, ਫਿਰ ਤੁਸੀਂ ਇੱਕ ਨਸ਼ੇੜੀ ਦੇ ਪਿੱਛੇ ਇੰਨਾ ਵੱਡਾ ਸਟੈਂਡ ਕਿਉਂ ਲੈ ਰਹੇ ਹੋ?
ਸਰ ਮੈਂ ਕਹਿੰਦਾ ਵੀ ਤੁਸੀਂ ਨਸ਼ੇੜੀ ਦੇ ਪਿੱਛੇ ਸਾਰਾ ਪਰਿਵਾਰ ਦੁਖੀ ਸੀ। ਤੁਸੀਂ ਇਹ ਦੱਸੋ ਵੀ ਜਿੱਦਣ ਤੱਕ ਉਹਦੀ ਵੀਡੀਓ ਨਹੀਂ ਆਈ, ਜਦੋਂ ਤੱਕ ਤੁਹਾਨੇ ਕਿਸੇ ਮਲੇਰਕੋਟਲਾ 'ਚ ਕਿਸੇ ਨੂੰ ਦੱਸਿਆ? ਤੁਸੀਂ ਇਮਾਨਦਾਰ ਹੋ, ਤੁਸੀਂ ਕਹਿੰਦਾ ਮੈਂ ਹਰ ਬਾਤ ਖੁੱਲ੍ਹ ਕੇ ਕਰਤਾ ਹੂੰ, ਮੰਨ ਲੀਜੀਏ ਤੁਸੀਂ ਮੈਂ ਦੱਸੋ ਵੀ ਤੁਸੀਂ ਸਟੇਜਾਂ 'ਤੇ ਨਸ਼ੇ ਕਰਨ ਵਾਲੇ ਬੰਦੇ ਨੂੰ ਸਟੇਜ 'ਤੇ ਬਿਠਾ ਕੇ ਤੁਸੀਂ ਸਟੇਜ 'ਤੇ ਨਸ਼ਾ ਖਤਮ ਕਰਨ ਦੀ ਗੱਲ ਕਰ ਰਹੇ ਹੋ। ਤੁਸੀਂ ਸਟੇਜਾਂ 'ਤੇ ਬੋਲ ਰਹੇ ਹੋ ਮੈਂ ਮਲੇਰਕੋਟਲਾ 'ਚ ਨਸ਼ਾ ਖਤਮ ਕਰ ਦੂੰਗਾ, ਉਸ ਨਸ਼ਾ ਤੁਸੀਂ ਉੱਥੇ ਲਈ ਬੈਠੇ ਹੋ। ਤੁਸੀਂ ਅਗਰ ਤੁਸੀਂ ਕਹਿੰਦੇ ਹੋ ਵੀ ਅਸੀਂ ਦੁਖੀ ਤੇ ਨਸ਼ੇ ਤੋਂ ਦੁਖੀ ਤੇ, ਤੁਸੀਂ ਲਵਾਮ 'ਚ ਲੈ ਕੇ ਆਉਂਦੇ, ਤੁਸੀਂ ਲੋਕਾਂ ਨੂੰ ਦੱਸਦੇ ਵੀ ਭਾਈ ਮੇਰਾ ਮੁੰਡਾ ਨਸ਼ਈ ਹੈ।
ਤੁਹਾਨੂੰ ਕਦੇ ਪਰਸਨਲੀ ਅਕੀਲ ਮਿਲਿਆ ਸੀ?
ਨੋ, ਬਸ ਕਦੇ ਗੱਲ ਇਹ ਹੈ ਵੀ ਲੋਕਾਂ 'ਚ ਦੇਖ, ਕਿਉਂਕਿ ਅਸੀਂ ਮੁਸਤਫਾ ਦੇ ਮੈਂ ਕਦੇ ਜ਼ਿੰਦਗੀ ਗਿਆ ਨਹੀਂ, ਕਿਉਂਕਿ ਵਜ੍ਹਾ ਕੀ ਹੈ,
ਨਹੀਂ, ਮੁਸਤਫਾ ਇੱਥੇ ਇਹ ਵੀ ਕਹਿੰਦੇ, ਤੁਸੀਂ ਕਿਉਂ ਕਹਿ ਰਹੇ ਹੋ ਵੀ ਮੈਂ ਮੁਸਤਫੇ ਕੋਲ ਕਦੇ ਜ਼ਿੰਦਗੀ 'ਚ ਗਿਆ ਨਹੀਂ?
ਇੱਕ ਵਾਰ ਗਿਆ।
ਉਹ ਇਹ ਵੀ ਕਹਿ ਰਹੇ ਨੇ ਕਿ ਇੱਕ ਧੋਖਾਧੜੀ ਦਾ ਕੇਸ ਸੀ, ਸ਼ਮਸ਼ੂਦੀਨ ਚੌਧਰੀ ਉਹ ਹੱਲ ਕਰਵਾਉਣ ਆਏ ਸੀ ਮੇਰੇ ਕੋਲ।
ਸਰ ਮੈਂ ਤਾਂ ਇਹੀ ਗੱਲ ਕਹਿ ਰਿਹਾ ਨਾ ਜੀ ਵੀ ਮੈਂ ਉਰੇ 47 ਤੋਂ ਅਸੀਂ ਲੋਕ ਰਹਿ ਰਹੇ ਹਾਂ, ਉਰੇ ਉਸੀ ਘਰ 'ਚ ਰਹਿ ਰਹੇ ਹਾਂ।
ਮੇਰੇ ਫਾਦਰ ਤੋਂ ਲੈ ਕੇ 47 ਤੋਂ ਲੈ ਕੇ ਹੁਣ ਤੱਕ ਇੱਕ ਵੀ ਪਰਚਾ ਮੇਰੇ ਪੂਰੇ ਪਰਿਵਾਰ 'ਤੇ ਮੁਸਤਫਾ ਸਾਹਿਬ ਸਾਬਤ ਕਰ ਦੇਣ। ਨਾਲ ਇਹ ਵੀ ਹੈ ਵੀ ਆਪਣੇ ਵੀ ਦੱਸਣ। ਹੁਣ ਇਹਨਾਂ 'ਤੇ FIR number 17/2022 ਹੋਈ ਦੰਗਾ ਭੜਕਾਉਣ ਦੀ। ਇਹ ਤਾਂ ਇਸ ਕਰਕੇ ਕ੍ਰਿਮੀਨਲ ਬੰਦਾ ਜੀ। ਇਹਦਾ ਤੁਸੀਂ ਦੱਸੋ ਵੀ ਉਹ ਇਲੈਕਸ਼ਨ ਦੇ ਵਿੱਚ ਕੀ ਕਿਹਾ ਵੀ ਮੈਂ ਜੀ ਐਸਾ ਮਾਹੌਲ ਪੈਦਾ ਕਰ ਦੂੰਗਾ ਕਿ ਸੰਭਾਲਨੇ ਮੁਸ਼ਕਿਲ ਹੋ ਜਾਏਂਗੇ, ਘਰ ਮੈਂ ਘੁਸ ਕੇ ਮਾਰੂੰਗਾ। ਇਹ ਤਾਂ ਕ੍ਰਿਮੀਨਲ ਬੰਦਾ ਜੀ, ਇਹਦਾ ਮਾਈਂਡ ਹੀ ਕ੍ਰਿਮੀਨਲ ਹੋਣਾ। ਤੁਸੀਂ ਦੱਸੋ ਵੀ ਜਗ੍ਹਾ। ਅੱਛਾ, ਉਸ ਤੋਂ ਬਾਅਦ ਤੁਸੀਂ ਦੱਸਣ ਵੀ ਆਪਣੇ ਤੁਹਾਡੇ ਸਾਰੇ ਪਰਿਵਾਰ 'ਤੇ ਕਿੰਨੇ ਪਰਚੇ ਦਰਜ ਨੇ। ਮੈਂ ਖੁੱਲ੍ਹ ਕੇ ਕਹਿ ਰਿਹਾ ਵੀ ਇੱਕ ਪਰਚਾ ਲਿਆਓ ਪੂਰੇ 47 ਤੋਂ ਲੈ ਕੇ ਹੁਣ ਤੱਕ। ਤੁਸੀਂ 47 ਤੋਂ ਲੈ ਕੇ ਹੁਣ ਤੱਕ ਤੁਸੀਂ ਸਾਬਤ ਦੱਸੋ, ਲੋਕਾਂ ਮੂਹਰੇ ਲੈ ਕੇ ਆਓ ਵੀ ਕਿੰਨੇ ਪਰਚੇ ਦਰਜ ਨੇ ਤੁਹਾਡੇ 'ਤੇ।
ਅਕੀਲ ਇੱਥੇ ਹਲਕੇ ਦੇ ਵਿੱਚ ਵੀ ਵਿਚਰਦੇ ਹੋਣੇ, ਜਿਵੇਂ ਤੁਸੀਂ ਦੱਸਿਆ, ਲੋਕ ਕੀ ਕਹਿੰਦੇ ਸੀ, ਅਕੀਲ ਕਿਹੋ ਜਿਹਾ ਸੀ?
ਸਰ, ਕਿਸੇ ਨੇ ਮਾੜਾ ਤਾਂ ਕਿਹਾ ਨਹੀਂ। ਨਾਲੇ ਰਾਜੇ ਦੇ ਪੁੱਤ ਨੂੰ ਕੋਈ ਮਾੜਾ ਕਹਿ ਕੇ ਉਹ ਹੋਣਾ? ਅੱਜ ਤੱਕ ਤੁਸੀਂ ਦੱਸੋ ਵੀ ਕਿੰਨੇ ਰਾਜੇ ਹੋਏ ਨੇ, ਰਾਜੇ ਦੇ ਪੁੱਤ ਨੂੰ ਕੋਈ ਮਾੜਾ ਕਹਿੰਦਾ?
ਇੱਕ ਚਰਚਾ ਤਾਂ ਹੁੰਦੀ ਹੈ ਕਿ ਜਿਵੇਂ ਮੁਸਤਫਾ ਕਹਿੰਦੇ ਨੇ ਕਿ ਉਹ ਸਕੂਲ ਟਾਈਮ ਤੋਂ ਨਸ਼ਾ ਕਰਨ ਲੱਗ ਪਏ ਸੀ, ਇੱਕ ਤਰ੍ਹਾਂ ਨਸ਼ੇੜੀ ਬਣ ਗਏ ਸੀ। ਹਲਕੇ ਦੇ ਵਿੱਚ ਤਾਂ ਪਤਾ ਹੀ ਲੱਗ ਜਾਂਦਾ ਇੱਕ ਨਸ਼ੇੜੀ ਦਾ, ਦੂਰ ਜਾਂਦੇ ਤੋਂ ਪਤਾ ਲੱਗ ਜਾਂਦਾ ਕਿ ਉਹਨੇ ਨਸ਼ਾ ਕੀਤਾ ਹੋਇਆ। ਅਕੀਲ ਨੂੰ ਤਾਂ ਲੋਕਾਂ ਨੇ ਬਹੁਤ ਨੇੜੇ ਦੇਖਿਆ ਇੱਥੇ।
ਸਰ, ਉਹੀ ਕਹਿੰਦਾ ਜੀ, ਸਟੇਜਾਂ 'ਤੇ ਉਹ ਫਿਰਦਾ ਰਿਹਾ, ਸਟੇਜਾਂ 'ਤੇ ਬੋਲਦਾ ਰਿਹਾ। ਉਹ ਇੱਕ ਬਾਡੀ ਬਿਲਡਰ ਸੀ, ਇੱਕ ਜਿਹੜਾ ਐਡਾ 18 ਸਾਲ ਦਾ ਨਸ਼ਈ ਬਾਡੀ ਬਿਲਡਰ ਕਿਵੇਂ ਬਣ ਗਿਆ? ਇਹ ਤਾਂ ਸਰ ਮੈਂ ਨਹੀਂ ਕਹਿੰਦਾ, ਮੈਂ ਤਾਂ ਇੱਕ ਉਹ ਕਰਦਾ ਵੀ ਉਹਦਾ ਸਪਸ਼ਟੀਕਰਨ ਦੇਣ ਮੁਸਤਫਾ ਸਾਹਿਬ ਵੀ ਇੱਕ 18 ਸਾਲ ਦਾ ਨਸ਼ਈ ਉਹ ਐਡਾ ਬੜਾ ਡਰੱਗੀ ਕਿਵੇਂ ਹੋ ਸਕਦਾ?
ਤੁਸੀਂ ਕਹਿੰਦੇ ਹੋ ਨਸ਼ਾ ਨਹੀਂ ਕਰਦਾ ਸੀ।
ਠੀਕ ਹੈ। ਦੂਜੀ ਗੱਲ, ਅਗਰ ਉਹ ਨਸ਼ਾ ਕਰਦਾ ਸੀ ਤਾਂ ਤੁਸੀਂ ਆਪਣੇ ਸਟੇਜਾਂ 'ਤੇ ਕਿਉਂ ਬਿਠਾਇਆ ਨਸ਼ੇ ਵਾਲੇ ਨੂੰ? ਤੁਸੀਂ ਉਹਨੂੰ ਕੰਪੇਨ ਕਿਉਂ ਕਰਾਈ? ਤੁਸੀਂ ਲੋਕਾਂ ਦੇ ਵਿੱਚ ਚੈੱਕ ਕਿਉਂ ਵੰਡਵਾਏ? ਤੁਸੀਂ ਲੋਕਾਂ ਨੂੰ ਸਾਈਕਲ ਕਿਉਂ ਵੰਡਵਾਏ? ਤੁਸੀਂ ਉਹਨੂੰ ਸੱਤਾ ਕਿਉਂ ਫੜਾਈ? ਤੁਸੀਂ ਮੁੱਖ ਮੰਤਰੀ ਨਾਲ ਕਿਉਂ ਉਹਨੂੰ ਖੜਾਇਆ? ਤੁਸੀਂ ਉਹਨੂੰ ਮੰਤਰੀਆਂ ਨਾਲ ਕਿਉਂ ਖੜਾਇਆ? ਜਿਹੜਾ ਕਾਂਗਰਸ ਪ੍ਰਧਾਨ ਹੈ ਨਵਜੋਤ ਸਿੰਘ ਸਿੱਧੂ, ਉਹਦੇ ਨਾਲ ਕਿਉਂ ਖੜਾਇਆ?
ਤੁਸੀਂ ਇਸ ਕੇਸ ਨੂੰ ਕਿੱਥੇ ਤੱਕ ਲੈ ਕੇ ਜਾਓਗੇ?
ਸਰ, ਇਸ ਕੇਸ ਨੂੰ ਦੇਖੋ, ਜਦ ਤੱਕ ਸਾਹ ਹੈਗਾ ਜਦ ਤੱਕ ਲੜਾਂਗੇ। ਬਾਕੀ ਲਾਸਟ ਜਿਹੜੀ ਹੈਗੀ ਆ ਪੌੜੀ ਉਹ Supreme Court, honourable Supreme Court ਹੈ, ਸੁਪਰੀਮ ਕੋਰਟ ਤੱਕ ਲੜਾਂਗੇ।
ਜੇ ਸਮਝੌਤਾ ਹੋ ਗਿਆ?
ਸਰ, ਸਮਝੌਤਾ ਤਾਂ ਤਾਂ ਹੋਊਗਾ ਨਾ ਜੇ ਮੈਂ ਕੋਈ ਉਹਦੇ 'ਚ ਮੈਨੂੰ ਕੋਈ ਦੁੱਖ ਹੋਇਆ। ਤੁਸੀਂ ਦੱਸੋ, ਮੈਨੂੰ ਉਹਨਾਂ ਨੇ ਕੋਈ ਸੋਟੀ ਨਹੀਂ ਮਾਰੀ, ਮੈਨੂੰ ਉਹਨਾਂ ਨੇ ਕੋਈ ਡਾਂਗ ਨਹੀਂ ਮਾਰੀ, ਠੀਕ ਹੈ। ਨਹੀਂ, ਇਹਦੇ ਤਾਂ ਸਿਰਫ ਮੈਂ ਤਾਂ ਇੱਕ ਇਹ ਇਨਫੋਰਮੇਸ਼ਨ ਦੇਣ ਵਾਲਾ ਬੰਦਾ ਵੀ ਆਹ ਜੀ ਸਰ ਆਹ ਪੈਨ ਡਰਾਈਵ ਹੈ, ਆਹ ਇੱਕ ਪੋਸਟ ਹੈ, ਇਹਦੀ ਇਨਕੁਆਇਰੀ ਕਰ ਲਓ। ਨਹੀਂ, ਇਹ 'ਚ ਸਮਝੌਤਾ ਕਾਹਦਾ ਜੀ?
ਤੁਸੀਂ ਲੰਘੇ ਦਿਨ ਇੱਕ ਬਿਆਨ ਵੀ ਦਿੱਤਾ ਸੀ ਕਿ ਤੁਹਾਨੂੰ ਧਮਕੀਆਂ ਆ ਰਹੀਆਂ ਨੇ, ਕੌਣ ਧਮਕੀਆਂ ਦੇ ਰਿਹਾ ਤੁਹਾਨੂੰ?
ਸਰ, ਇਹਨਾਂ ਦੇ ਜਿਹੜੇ ਅਨੁਯਾਈ ਨੇ ਉਹ ਵੀਡੀਓ ਪਾ ਕੇ ਧਮਕੀ ਦੇ ਰਹੇ ਨੇ ਵੀ ਇਹਨੂੰ ਟੱਕਰਾਂਗੇ, ਸਿੱਧੇ ਸਿੱਧੇ ਟੱਕਰਾਂਗੇ, ਇਹਦਾ ਕੰਡਾ ਕੱਢਣਾ। ਦੇਖੋ, ਮੇਰੀ ਗੱਲ ਸੁਣੋ, ਇਹਨਾਂ ਦੇ ਕੋਲੇ ਪਾਵਰਾਂ ਵੀ ਨੇ, ਸੱਤਾ ਵੀ ਹੈਗੀ ਆ, ਪ੍ਰਸ਼ਾਸਨ ਵੀ ਹੈਗਾ। ਦੇਖੋ, ਮੈਂ ਮੰਨ ਲਓ ਜਿੰਨਾ, ਦੇਖੋ ਮੈਂ ਤਾਂ ਇੱਕ ਗੱਲ ਜਾਣਦਾ ਵੀ ਰੱਬ ਨੇ ਜਿੰਨੇ ਮੇਰੇ ਸਾਹ ਰੱਖ ਲਿਖੇ ਨੇ ਓਨੇ ਮੈਂ ਸਾਹ ਕੱਟ ਕੇ ਜਾਣੇ ਨੇ। ਬਾਕੀ ਜੋ ਮੇਰੇ ਮੁਕੱਦਰ 'ਚ ਹੋਊਗਾ ਹੋ ਜਾਊਗਾ।
ਆਖਰਕਾਰ ਲਾਸਟ ਸਵਾਲ ਵੱਲ ਵਧਦੇ ਹਾਂ, ਕੀ ਸ਼ਮਸ਼ੂਦੀਨ ਚੌਧਰੀ ਕਦੇ ਚੋਣ ਲੜਦੇ ਹੋਏ ਨਜ਼ਰ ਆਉਣਗੇ?
ਉਹ ਸਰ, ਮੇਰੀ ਐਡੀ ਔਕਾਤ ਹੀ ਨਹੀਂ, ਮੈਂ ਐਡੇ ਜੋਗੇ ਵਾਲਾ ਹੈ ਹੀ ਨਹੀਂ। ਮੈਂ ਤੁਹਾਨੂੰ ਕਿਹਾ ਵੀ ਸ਼ਮਸ਼ੂਦੀਨ ਚੌਧਰੀ ਇੱਕ ਨਿਮਾਣਾ ਜਿਹਾ ਬੰਦਾ। ਅਸੀਂ ਤਾਂ ਮਤਲਬ ਜਿਵੇਂ ਕਹਿੰਦੇ ਵੀ ਜਿਹੜੇ ਉਹ ਨਹੀਂ ਹੁੰਦੇ, ਤੁਸੀਂ ਦੇਖੋ ਵੀ ਮਗਰ ਲੱਗ ਕੇ ਵੀ ਆਹ ਲੜ ਰਿਹਾ ਭਾਈ ਚੱਲ ਇਹਦੇ ਮਗਰ ਲੱਗ ਕੇ ਤਾਂ ਚਾਰ ਪਿੱਛੇ ਨਾਅਰੇ ਲਾ ਲਏ, ਤਾਂ ਉਹ ਲੋਕ ਆ। ਅਸੀਂ ਕਿੱਥੇ ਐਡੇ ਐਡੇ ਬੜੇ ਐਡਾ ਕੰਮ ਕਰ ਲਾਂਗੇ ਜੀ। ਇਹ ਤਾਂ ਜਿਹੜੇ ਸਾਹੂਕਾਰ ਨੇ, ਇਹ ਜਿਹੇ ਅਫਸਰ ਨੇ, ਇਹਨਾਂ ਲੋਕਾਂ ਦੇ ਕੰਮ ਨੇ, ਸਾਡੇ ਤਾਂ ਕੰਮ ਹੈ। ਹੁਣ ਤੁਸੀਂ ਅੱਜ ਦੀ ਗੱਲ ਦੇਖ ਲਓ ਵੀ ਮੁਸਤਫਾ ਸਾਹਿਬ ਉਹਦੀ ਅਕੀਲ ਦੀ ਇਨਵੈਸਟੀਗੇਸ਼ਨ ਕਰਾਉਣ ਦੀ ਬਜਾਏ ਵੀ ਉਹਨੂੰ ਕਰੀਏ ਆਪਾਂ, ਕੋਈ ਗੱਲ ਨਹੀਂ। ਦੇਖੋ, ਅਗਰ ਉਹ ਸਾਫ਼ ਸੁਥਰੇ ਹੁੰਦੇ, ਮੈਂ ਇੱਕ ਗੱਲ ਦਾ ਸਵਾਲ ਕਰੂੰਗਾ, ਅਗਰ ਉਹ ਕਹਿੰਦੇ ਨੇ ਮੈਂ ਬਹੁਤ ਜ਼ਿਆਦਾ ਕਲੀਅਰ ਬੰਦਾ, ਮੈਂ ਬਹੁਤ ਜ਼ਿਆਦਾ ਇਮਾਨਦਾਰ ਬੰਦਾ, ਮੈਂ ਹਰ ਚੀਜ਼ ਕਲੀਅਰ ਕਰ ਦਿੰਦਾ, ਤਾਂ ਜਿਸ ਟਾਈਮ ਅਕੀਲ ਨੇ ਉਹ ਵੀਡੀਓ ਪਾਈ ਸੀ ਤਾਂ ਮੁਸਤਫਾ ਸਾਹਿਬ ਸਰਹੰਦੀ ਗੇਟ ਸਟੇਜਾਂ ਲਾਉਂਦੇ ਨੇ, ਉੱਥੇ ਸਟੇਜ ਲਾਉਂਦੇ, ਆਵਾਮ ਇਕੱਠੀ ਕਰਦੇ ਵੀ ਆਹ ਖੜ੍ਹਾ ਮੇਰਾ ਪੁੱਤ, ਇਹਨੇ ਲਾਈ ਆ ਭਾਈ, ਪਾਤੀ ਵੀਡੀਓ, ਇਹ ਹੈਗਾ ਨਸ਼ਈ, ਇਹ ਹੈਗਾ ਪਾਗਲ, ਇਹਨੂੰ ਭਾਈ ਜੋ ਸਵਾਲ ਕਰ ਸਕਦਾ ਕਰ ਲਓ, ਵੀ ਮੈਨੇ ਇਹਨੂੰ ਕਦੇ ਦੁੱਖ ਦਿੱਤਾ, ਮੈਨੇ ਇਹਨੂੰ ਕੁਛ ਕਿਹਾ, ਮੈਨੂੰ ਪੁੱਛੋ ਭਾਈ, ਠੀਕ ਹੈ। ਜਾਂ ਫਿਰ ਉਹਨੂੰ ਕੋਰਟ ਦੇ ਵਿੱਚ ਲੈ ਕੇ ਜਾਂਦੇ, ਕੋਰਟ 'ਚ ਉਹਦੇ ਬਿਆਨ ਕਰਾਉਂਦੇ। ਸਰ, ਤੁਸੀਂ ਉਹਨੂੰ ਗੱਲ ਨੂੰ ਦਬਾਇਆ ਕਿਉਂ? ਸਵਾਲ ਤਾਂ ਇਹ ਹੈ ਵੀ ਕਿਉਂ ਦਬਾਇਆ?
ਤਾਂ ਇਹ ਸਨ ਸ਼ਮਸ਼ੂਦੀਨ ਚੌਧਰੀ, ਜਿਨ੍ਹਾਂ ਦੇ ਵੱਲੋਂ ਸਾਬਕਾ DGP ਮੁਹੰਮਦ ਮੁਸਤਫਾ ਤੇ ਸਾਬਕਾ ਮੰਤਰੀ ਰਜੀਆ ਸੁਲਤਾਨਾ ਦੀ ਪੁੱਤ ਦੀ ਮੌਤ ਦੇ ਮਾਮਲੇ ਦੇ ਵਿੱਚ ਸ਼ਿਕਾਇਤ ਦਿੱਤੀ ਹੈ। ਸਾਡੇ ਵੱਲੋਂ ਕੁਝ ਸਵਾਲ ਕੀਤੇ ਗਏ ਸੀ, ਆਖਰਕਾਰ ਜਿਨ੍ਹਾਂ ਦੇ ਵੱਲੋਂ ਜਵਾਬ ਵੀ ਦਿੱਤੇ ਗਏ ਨੇ। ਤੁਸੀਂ ਇਸ ਇੰਟਰਵਿਊ ਬਾਰੇ ਆਪਣੀ ਰਾਏ ਜ਼ਰੂਰ ਦਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।